ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤਾਂ ਨੂੰ ਇੱਕ ਬੇਨਤੀ ਹੈ ਜੀ ਸਾਡੀ, ਪਲੀਜ਼ ਇਹ ਸਾਡੇ ਸੁਨੇਹਿਆਂ ਨੂੰ ਜ਼ਰੂਰ ਅੱਗੇ ਤੱਕ ਪਹੁੰਚਾਇਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਵੇਂ ਸੰਗਤ ਨੂੰ ਪਤਾ, TDI ਮਾਲ ਦੇ ਬਿਲਕੁਲ ਸਾਹਮਣੇ ਜਿਹੜਾ ਇਹ ਲੰਗਰ ਲੱਗਿਆ ਹੋਇਆ, ਗੁਰੂ ਸਾਹਿਬ ਦਾ ਬਖਸ਼ਿਆ ਹੋਇਆ, ਉਹਨਾਂ ਨੂੰ ਕਿ ਸ਼ੇਅਰ ਕਰ ਦੇਣਗੇ ਜ਼ਰੂਰ। ਤੇ ਇੱਥੇ ਲੰਗਰ ਅਟੁੱਟ ਵਰਤ ਰਿਹਾ, ਪਰ ਅੱਜ ਤੜਕਿਓਂ ਇੱਕ ਬੜੀ ਪ੍ਰੋਬਲਮ ਆ ਗਈ ਸੀਗੀ, ਪਰ ਗੁਰੂ ਸਾਹਿਬ ਜਦੋਂ ਨਾਲ ਨੇ ਸੱਚੇ ਪਾਤਸ਼ਾਹ ਵਾਹਿਗੁਰੂ, ਉਹ ਸਭ ਪ੍ਰੋਬਲਮਾਂ ਠੀਕ ਕਰ ਦਿੰਦੇ ਨੇ। ਸ਼ੇਅਰ ਕਰ ਦਿਓ ਮੇਰਾ ਵੀਰ ਬਣ ਕੇ, ਜਿੰਨੇ ਕੁ ਵੀ ਵੀਰ ਭਰਾ ਦੇਖਦੇ ਅੱਗੇ, ਤਾਂ ਜੋ ਸਾਡਾ ਸੁਨੇਹਾ ਪਹੁੰਚ ਸਕੇ। ਕੁੰਡਲੀ ਬਾਰਡਰ ਦੇ ਉੱਪਰ ਇਹ ਲੰਗਰ ਚੱਲ ਰਿਹਾ ਜੀ। ਗੁਰੂ ਸਾਹਿਬ ਦੀ ਕਿਰਪਾ, ਤੁਹਾਡੀਆਂ ਦੁਆਵਾਂ ਨਾਲ ਸੰਗਤਾਂ ਬਹੁਤ ਗਿਣਤੀ ਦੇ ਵਿੱਚ ਪ੍ਰਸ਼ਾਦਾ ਛਕਣ ਆਉਂਦੇ ਨੇ ਹਰ ਰੋਜ਼, ਬੜਾ ਮਾਣ ਕਰਦੇ ਨੇ ਵੀਰ ਭਰਾ ਸਾਡੇ। ਪਰ ਅੱਜ ਤੜਕਿਓਂ 4 ਵਜੇ ਜੀ ਮੀਂਹ ਪੈਣਾ ਸ਼ੁਰੂ ਹੋ ਗਿਆ ਸੀਗਾ। ਇੱਕਦਮ ਜਦੋਂ ਮੀਂਹ ਡਿੱਗਿਆ, ਸਾਡੇ ਸਾਰੇ ਅਸੀਂ ਇੱਥੇ ਬਾਹਰ ਹੀ ਤੰਬੂ ਦੇ ਵਿੱਚ ਪਏ ਸੀ। ਇੱਥੇ ਮੀਂਹ ਜਦੋਂ ਪੈਣ ਲੱਗਿਆ ਜੀ ਤੜਕਿਓਂ 4 ਵਜੇ, ਸਾਰੇ ਇੱਥੇ ਬਾਹਰ ਹੀ ਪਏ ਸੀਗੇ ਤੇ ਫਟਾਫਟ ਉੱਠੇ, ਭੱਜ ਲਏ ਸਾਰੇ ਜਾਣੇ, ਤੇ ਰਾਸ਼ਨ ਜਿਹੜਾ ਸਭ ਤੋਂ ਜ਼ਰੂਰੀ ਰਸਦਾਂ ਸੀਗੀਆਂ ਸਾਡੀਆਂ ਤੇ ਉਹ ਗਿੱਲੀਆਂ ਹੋ ਰਹੀਆਂ ਸੀਗੀਆਂ, ਤੇ ਉਹ ਫਟਾਫਟ ਤਰਪਾਲਾਂ ਪਾਈਆਂ, ਫਟਾਫਟ ਢੱਕਿਆ, ਜਿਹਦੇ ਕਰਕੇ ਸਾਡੇ ਬਿਸਤਰੇ ਆ ਜਿਹੜੇ ਉਹ ਵਿੱਚੇ ਗਿੱਲੇ ਹੋ ਗਏ, ਕਿਉਂਕਿ ਇੱਥੇ ਤਰਪਾਲਾਂ ਦੇ ਥੱਲੇ ਆ ਟੈਂਟ ਦੇ ਥੱਲੇ ਹੀ ਪਏ ਸੀਗੇ ਅਸੀਂ ਸਿੱਧਾ। ਤੇ ਜਦੋਂ ਚਲੋ ਅਸੀਂ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਰਾਸ਼ਨ ਆ ਜਿਹੜਾ ਉਹ ਬਚਾ ਲਿਆ ਸੀਗਾ, ਤੇ ਹੁਣ ਤਰਪਾਲਾਂ ਪਾ ਲਈਆਂ ਵਾ, ਤੇ ਪਰ ਬਿਸਤਰੇ ਵਗੈਰਾ ਚਲੋ ਨਹੀਂ ਬਚਾ ਸਕੇ, ਗਿੱਲੇ ਹੋ ਗਏ ਸੀਗੇ। ਤੇ ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਇੱਥੇ ਹੁਣ ਸਾਨੂੰ ਜਿਹੜੀ ਜ਼ਰੂਰਤ ਆ, ਕਈ ਵੀਰ ਪੁੱਛਦੇ ਆ, ਭੈਣਾਂ ਪੁੱਛਦੀਆਂ ਵੀ ਕੀ ਚਾਹੀਦਾ ਤੁਹਾਨੂੰ। ਜਦੋਂ ਯੁੱਧ ਚੱਲਦਾ, ਜਦੋਂ ਜੰਗ ਚੱਲਦੀ ਆ, ਮੂਹਰੇ ਸਿਪਾਹੀਆਂ ਦੀਆਂ ਰਸਦਾਂ ਉਹ ਸਿਪਾਹੀ ਪਹੁੰਚਦੀਆਂ ਕਰਦੇ ਹੁੰਦੇ ਆ ਜਿਹੜੇ ਮੂਹਰਲੇ ਜੰਗ ਤੇ ਲੜਨ ਵਾਲੇ ਸਿਪਾਹੀਆਂ ਨਾਲੋਂ ਵੀ ਜ਼ਿਆਦਾ ਮਹੱਤਵਪੂਰਨ ਹੁੰਦੇ ਆ। ਤੇ ਸਾਡੀ ਬੇਨਤੀ ਹੈ ਜੀ, ਤੁਹਾਡੀ ਡਿਊਟੀ ਆ ਜਿਹੜੀ ਉਹ ਹੁਣ ਸ਼ੁਰੂ ਆ, ਕਿਉਂਕਿ ਮੋਦੀ ਤਾਂ ਸਾਡੇ ਸਬਰ ਨੂੰ ਦੇਖ ਹੀ ਰਿਹਾ ਸੀ, ਕੁਦਰਤ ਵੀ ਸਾਡਾ ਸਬਰ ਸੰਤੋਖ ਦੇਖ ਰਹੀ ਆ। ਤੇ ਅਸੀਂ ਖਾਲਸੇ ਗੁਰੂ ਦੀਆਂ ਫੌਜਾਂ, ਅਸੀਂ ਪੰਜਾਬੀ ਯੋਧੇ ਠੰਡੇ ਬੁਰਜ ਦੇ ਵਿੱਚ ਬੈਠੀ ਦਾਦੀ ਮਾਂ ਦੇ ਪੋਤਿਆਂ ਦੇ ਨਾਲ ਜਿੰਨੀ ਠੰਡ ਮਹਿਸੂਸ ਕਰਦੇ ਸੀ, ਉਹਦੀ ਤਾਂ ਅਸੀਂ 1% ਵੀ ਨਹੀਂ ਠੰਡ ਹਜੇ ਮਹਿਸੂਸ ਕੀਤੀ। ਠੰਡ ਬਹੁਤ ਹੋ ਗਈ ਆ, ਪਰ ਗਰਮਾ ਗਰਮ ਪੂੜੀਆਂ, ਤੇ ਛੋਲਿਆਂ ਦਾ ਲੰਗਰ ਇਹਨਾਂ ਬਾਈਆਂ ਬਜ਼ੁਰਗਾਂ ਦਾ ਜਜ਼ਬਾ ਜਿਹੜੇ ਸਾਡੇ ਨਾਲ ਜੁਟੇ ਹੋਏ ਨੇ, ਹਰ ਟਾਈਮ ਸਾਡੇ ਨਾਲ ਪ੍ਰਸ਼ਾਦੇ ਦੀ ਡਿਊਟੀ ਦੇ ਵਿੱਚ ਲੱਗੇ ਰਹਿੰਦੇ ਨੇ। ਕੁਝ ਵੀਰ ਆ ਜਿਹੜੇ ਉਹ ਹੁਣ ਦਾਲ ਫੁਲਕੇ ਦਾ ਲੰਗਰ ਸ਼ੁਰੂ ਕਰਨ ਲੱਗੇ ਆ ਤੇ ਕੁਝ ਵੀਰ ਆਲੇ ਦੁਆਲੇ ਤਰਪਾਲਾਂ ਲਾਉਣ ਦੀਆਂ ਤਿਆਰੀਆਂ ਕਰਦੇ ਆ, ਰੱਸੀਆਂ ਵਗੈਰਾ ਬੰਨੀ ਜਾਂਦੇ ਆ। ਹਰ ਤਰੀਕੇ ਨਾਲ ਨੌਜਵਾਨ ਵੀਰ ਸਾਡੇ ਨਾਲ ਬਾਈ ਹੋਇਆ ਵਾ ਤੇ ਆਪਣੀ ਸੇਵਾ ਨਿਭਾ ਰਿਹਾ। ਹਰ ਰੋਜ਼ ਪ੍ਰਸ਼ਾਦੇ ਦੀ ਡਿਊਟੀ ਤਵੀ ਦੇ ਉੱਤੇ ਲਾਉਂਦੇ ਨੇ ਜਿਹੜਾ ਪ੍ਰਸ਼ਾਦਾ। ਇੱਧਰ ਮੈਡੀਕਲ ਕੈਂਪ ਲੱਗਿਆ ਹੋਇਆ ਵਾ। ਆ ਸਾਡੇ ਬਿਸਤਰੇ ਬੁਸਤਰੇ ਮੁੰਡੇ ਤਰਪਾਲਾਂ ਦੇ ਵਿੱਚ ਆ ਵੀਰੇ ਵਿੱਚ ਕਰੋ, ਕੀ ਲੱਭਣੇ ਹੋ? ਆ ਲਾ ਦਿਓ ਵੀਰੇ ਥੱਲੇ ਕਰਕੇ। ਬਿਸਤਰੇ ਸਾਰੇ ਸਾਡੇ ਗਿੱਲੇ ਹੋ ਗਏ ਸੀਗੇ, ਪਰ ਫਿਰ ਵੀ ਅਸੀਂ ਉਹਨਾਂ ਨੂੰ ਸੰਭਾਲ ਲਿਆ। ਤੇ ਇੱਥੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਾਇਆ ਹੋਇਆ ਵਾ ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ। ਤੇ ਉੱਥੇ ਹਰ ਤਰ੍ਹਾਂ ਦੀਆਂ ਜਿਹੜੀਆਂ ਜ਼ਰੂਰਤਾਂ, ਬਹੁਤ ਬਜ਼ੁਰਗ ਆਉਂਦੇ ਨੇ ਜਿਨ੍ਹਾਂ ਨੂੰ ਕਿਸੇ ਦੇ ਸੱਟ ਲੱਗ ਗਈ, ਕਿਸੇ ਦੇ ਪੈਰ ਤੇ, ਕਿਸੇ ਦੇ ਲੱਤ ਤੇ, ਤੇ ਕਿਸੇ ਵੀਰ ਦਾ ਢਿੱਡ ਦੁਖਦਾ, ਕਿਸੇ ਨੂੰ ਉਲਟੀਆਂ ਲੱਗੀਆਂ। ਬਹੁਤ ਜ਼ਿਆਦਾ ਬਜ਼ੁਰਗ ਆ ਜਿਹੜੇ ਕੋਈ ਦਵਾਈਆਂ ਲੈ ਕੇ ਨਹੀਂ ਸੀ ਆਏ, ਕਿਸੇ ਨੂੰ ਸ਼ੂਗਰ ਦੀ ਦਵਾਈ ਚੱਲਦੀ ਹੈ, ਕਿਸੇ ਦੀ ਕੁਛ। ਉਹਨਾਂ ਵਾਸਤੇ ਅਸੀਂ ਮੈਡੀਸਨ ਆ ਜਿਹੜੀ ਉਹ ਉਪਲਬਧ ਕਰਾ ਰਹੇ ਆ ਇੱਥੇ। ਇਹ ਵੀਰ ਸਾਡੇ ਨਾਲ ਜੁਟ ਕੇ ਸਾਰੇ ਸੇਵਾ ਕਰਾ ਰਹੇ ਨੇ। ਤੇ ਹੁਣ ਜਿਹੜੀ ਜ਼ਰੂਰਤ ਆ ਜੀ, ਤਰਪਾਲਾਂ ਚਾਹੀਦੀਆਂ ਸਾਨੂੰ ਜੀ। ਇੱਕ ਤਾਂ ਕਾਲਾ ਪੇਪਰ ਹੁੰਦਾ ਜਿਹੜਾ ਤਰਪਾਲਾਂ ਵਾਲਾ ਕਾਲਾ ਕਾਗਜ਼ ਜਿਹਨੂੰ ਕਹਿ ਦਿੰਦੇ ਆਪਾਂ, ਉਹ ਜ਼ਰੂਰ ਪਹੁੰਚਦਾ ਕਰੋ ਜੀ ਸਾਡੇ ਕੋਲ ਇੱਥੇ, ਕਿਉਂਕਿ ਜਿੰਨੀ ਤਰਪਾਲ ਹੋਊਗੀ ਅਸੀਂ ਸਾਰੀ ਕਵਰ ਕਰ ਲਾਂਗੇ। ਇਸ ਪਾਸੇ ਲੰਗਰ ਛਕਾਉਣ ਵਾਲਾ ਪਾਸਾ ਤਾਂ ਅਸੀਂ ਕਵਰ ਕਰ ਲਿਆ ਵਾ, ਤਰਪਾਲਾਂ ਪਾ ਲੀਆਂ ਵਾ। ਬਾਕੀ ਗੁਰੂ ਸਾਹਿਬ ਜਿੱਥੇ ਸੱਚੇ ਪਾਤਸ਼ਾਹ ਲੈ ਕੇ ਜਾਣਗੇ ਉੱਥੇ ਤੱਕ ਜਾਵਾਂਗੇ, ਚਾਹੇ ਮੀਂਹ ਆ ਜਾਏ, ਚਾਹੇ ਹਨੇਰੀ, ਚਾਹੇ ਆ ਜਾਏ ਤੂਫਾਨ, ਇੱਥੋਂ ਤਾਂ ਨਹੀਂ ਹਿੱਲਦੇ ਜੀ। ਪਿੱਛੇ ਸੱਚੇ ਪਾਤਸ਼ਾਹ ਮਿਹਰ ਕਰਨ, ਸਾਡੇ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ਣ, ਤੰਦਰੁਸਤੀ ਬਖਸ਼ਣ, ਕਿਉਂਕਿ ਪਿੱਛੇ 200 ਮੈਂਬਰ ਆ ਸਾਡੇ ਪਰਿਵਾਰ ਦਾ, ਤੇ ਜੇ ਉਹ ਸਾਰੇ ਠੀਕ ਹੋਣਗੇ ਤਾਂ ਸਾਨੂੰ ਇੱਥੇ ਸੇਵਾ ਕਰਨ ਦੇ ਵਿੱਚ ਹੋਰ ਬਲ ਮਿਲੂਗਾ। ਤੇ ਕੱਲ੍ਹ ਦੇ ਇੱਕ ਦੋ ਮੈਂਬਰ ਸਾਡੇ ਥੋੜ੍ਹੇ ਢਿੱਲੇ ਵੀ ਆ, ICU ਦੇ ਵਿੱਚ ਆ, ਇੱਕ ਵੈਂਟੀਲੇਟਰ ਤੇ ਚਲੇ ਗਏ ਬਜ਼ੁਰਗ ਬਾਪੂ ਮਹਿੰਦਰਪਾਲ ਸਿੰਘ, ਮਹਿੰਦਰ ਕਪੂਰ ਸਿੰਘ ਜੀ ਜਿਹੜੇ ਕਾਫੀ ਬਿਮਾਰ ਨੇ, ਉਹਨਾਂ ਦੀ ਸਿਹਤਯਾਬੀ ਲਈ ਅਰਦਾਸ ਕਰਿਓ। ਬਾਪੂ ਗੋਪਾਲ ਥੋੜ੍ਹਾ ਢਿੱਲਾ ਚੱਲ ਰਿਹਾ, ਉਹ ਵੀ ਹਸਪਤਾਲ 'ਚ ਦਾਖਲ ਨੇ ਉੱਥੇ, ਉਹਨਾਂ ਦੀ ਸਿਹਤਯਾਬੀ ਲਈ ਵੀ ਅਰਦਾਸ ਕਰਿਓ ਤਾਂ ਜੋ ਅਸੀਂ ਇੱਥੇ ਨਿਰਵਿਘਨ ਸੇਵਾ ਨੂੰ ਕਰ ਸਕੀਏ। ਤੇ ਬੇਨਤੀ ਹੈ ਜੀ, ਤਰਪਾਲਾਂ ਦੀ ਲੋੜ ਆ ਤੇ ਇੱਥੇ ਸਾਨੂੰ ਇਕੱਲਿਆਂ ਨੂੰ ਨਹੀਂ ਚਾਹੀਦੀਆਂ, ਜਿੰਨੇ ਵੀ ਇੱਥੇ ਵੀਰ ਭਰਾ ਟਰਾਲੀਆਂ 'ਚ ਬੈਠੇ ਆ, ਲੰਗਰ ਲਾਏ ਹੋਏ ਆ ਜਿਨ੍ਹਾਂ ਨੇ, ਸਾਰਿਆਂ ਨੂੰ ਬਾਈ ਜੀ ਪੁੱਛੋ ਆ ਕੇ ਇੱਥੇ ਵੀ ਕੋਈ ਤਰਪਾਲਾਂ ਜੀ। ਹੁਣ ਇਹ ਠੰਡ ਦੇ ਵਿੱਚ ਜਾਂ ਮੀਂਹ ਦੇ ਵਿੱਚ ਜੇ ਪਿੱਛੋਂ ਉਹ ਸਮਾਨ ਨਾ ਪਹੁੰਚਦਾ ਹੋਇਆ ਨਾ, ਤਾਂ ਫਿਰ ਕਈਆਂ ਦੇ ਪੈਰ ਉਖੜਨੇ ਸ਼ੁਰੂ ਹੋ ਜਾਣਗੇ। ਇਸ ਕਰਕੇ ਹੁਣ ਡਿਊਟੀ ਤੁਹਾਡੀ ਆ ਜਿਹੜੇ ਘਰਾਂ 'ਚ ਬੈਠੇ ਹੋ। ਠੀਕ ਆ, ਤੁਸੀਂ ਨਹੀਂ ਆ ਸਕੇ, ਤੁਹਾਡੀਆਂ ਮਜਬੂਰੀਆਂ ਵੱਡੀਆਂ, ਕਈ ਤਕੜੇ ਜ਼ਿਮੀਂਦਾਰ ਆ ਜਿਨ੍ਹਾਂ ਦੇ 100-100 ਕਿੱਲਾ ਜ਼ਮੀਨ ਆ, ਉਹ ਨਹੀਂ ਆਏ, ਉਹ ਕਹਿੰਦੇ ਚਲ ਆਪਾਂ ਨੂੰ ਕੀ, ਆਪਣਾ 100 ਕਿੱਲਾ ਕਿਹੜਾ ਲੈ ਜਾਊਗਾ ਕੋਈ, ਆਪਾਂ ਤਾਂ ਹੋਰ 5-400 ਕਿੱਲਾ ਲੈ ਕੇ ਅੰਬਾਨੀ ਅਡਾਨੀ ਨਾਲ ਰਲ ਕੇ ਕੰਮ ਕਰਾਂਗੇ। ਪਰ ਅੱਜ ਬਾਈ ਜੀ ਤੁਹਾਨੂੰ ਵੀ ਇਹ ਸੋਚਣਾ ਚਾਹੀਦਾ, ਤੁਹਾਡੇ ਧੀਆਂ ਪੁੱਤ ਆ ਇਹ, ਤੁਹਾਡੇ ਵੱਡੇ ਬਜ਼ੁਰਗ ਆ, ਤੁਹਾਡੀਆਂ ਮਾਵਾਂ ਇੱਥੇ ਬੈਠੀਆਂ ਠੰਡ ਦੇ ਵਿੱਚ, ਹਨਾ। ਤੇ ਜੇ ਤੁਸੀਂ ਹੁਣ ਨਾ ਜੇ ਇਹਨਾਂ ਦੇ ਨਾਲ ਆ ਕੇ ਖੜੇ, ਫਿਰ ਉਹ ਮੌਕਾ ਨਹੀਂ ਮਿਲਣਾ ਤੁਹਾਨੂੰ ਕਦੇ ਵੀ। ਆ ਦੇਖੋ, ਆ ਬਾਈ ਬਜ਼ੁਰਗ ਸਾਡੇ ਨਾਲ ਲੱਗ ਗਿਆ ਅੱਜ, ਬਾਈ ਹੁਣੀ ਸਾਰੇ ਸਬਜ਼ੀਆਂ ਕੱਟਦੇ ਨੇ, ਯਾਨੀ ਕਿ ਪੂਰੀ ਨਿਰੰਤਰ ਸੇਵਾ ਜਿਹੜੀ ਇੱਥੇ ਚੱਲਦੀ ਹੈ ਬਿਨਾਂ ਕਿਸੇ ਵਿਘਨ ਤੋਂ, ਚਾਹੇ ਮੀਂਹ ਪੈ ਜੇ, ਚਾਹੇ ਆ ਜਾਵੇ ਹਨੇਰੀ। ਆ ਹੁਣ ਪਿਛਲਾ ਪਾਸਾ ਤੁਹਾਨੂੰ ਦਿਖਾਉਂਦੇ ਆ। ਕੱਲ ਅਸੀਂ ਇੱਥੋਂ ਸਫਾਈ ਕੀਤੀ ਆ, ਆ ਸਾਰਾ ਕੂੜੇ ਦੇ ਢੇਰ ਲੱਗੇ ਹੋਏ ਸੀ, ਅਸੀਂ ਕੱਲ ਸਾਰਾ ਕੂੜਾ ਚੱਕਿਆ। ਆ ਇੱਕ ਪੱਲੀਆਂ ਦਾ ਬਣਿਆ ਹੋਇਆ, ਸ਼ਾਇਦ ਤੁਹਾਨੂੰ ਦਿਖਦਾ ਉਹ ਛੋਟਾ ਜਿਹਾ, ਇਹ ਬਾਥਰੂਮ ਆ ਜੀ। ਇਹ ਟਾਇਲਟ ਤੇ ਬਾਥਰੂਮ ਆ ਸਾਡੀਆਂ ਭੈਣਾਂ ਵਾਸਤੇ, ਸਾਡੀਆਂ ਮਾਵਾਂ ਵਾਸਤੇ। ਤੁਹਾਨੂੰ ਹੁਣ ਇਹ ਚੀਜ਼ ਦਾ ਵੀ ਇੱਕ ਅਸੀਂ ਪੱਖ ਦਿਖਾਉਂਦੇ ਆ ਵੀ ਮੋਦੀ ਸਰਕਾਰ ਨੇ ਸਵੱਛ ਭਾਰਤ ਦੀਆਂ ਗੱਲਾਂ ਕੀਤੀਆਂ, ਘਰ ਘਰ ਟਾਇਲਟ ਦੀਆਂ ਗੱਲਾਂ ਕੀਤੀਆਂ। ਆਹ ਟਰਾਲੀ ਦੇ ਵਿੱਚ ਸਾਡੀਆਂ ਬਜ਼ੁਰਗ ਮਾਵਾਂ ਤੇ ਭੈਣਾਂ ਵਾਂ। ਆਹ ਬੇਬੇ ਬਜ਼ੁਰਗ ਦੇਖੋ ਬੈਠੀ ਸਾਡੀ, ਨਾ ਬੇਬੇ ਦੀ ਇੱਕ ਅੱਖ ਆ, ਇੱਕ ਲੱਤ 'ਚ ਵੀ ਬੇਬੇ ਦੇ ਰੌੜਾਂ ਪਈਆਂ ਹੋਈਆਂ ਵਾ, ਫਿਰ ਵੀ ਇਹ ਬੇਬੇ ਜਜ਼ਬੇ ਨਾਲ ਇੱਥੇ ਬੈਠੀ ਲੜਦੀ ਆ। ਕਰੀਬ ਇਹ 12-13 ਮਾਵਾਂ ਤੇ ਭੈਣਾਂ ਸਾਡੀਆਂ ਇਸ ਟਰਾਲੀ 'ਚ ਰਹਿੰਦੀਆਂ। ਇਹਨਾਂ ਨੇ ਸਾਈਡ ਤੇ ਤਰਪਾਲ ਲਾ ਕੇ ਆਪਣਾ ਟਾਇਲਟ ਬਾਥਰੂਮ ਕਰਨ ਦਾ ਇੰਤਜ਼ਾਮ ਕੀਤਾ ਹੋਇਆ, ਇਸ਼ਨਾਨ ਕਰਨ ਦਾ ਇੰਤਜ਼ਾਮ ਕੀਤਾ ਹੋਇਆ। ਮਾਂ, ਕੀ ਨਾਂ ਤੇਰਾ?
ਮੇਰਾ ਨਾਂ ਤਾਂ ਜੀ ਬਸੰਤ ਕੌਰ ਹੈ।
ਠੀਕ ਆ ਮਾਂ।
ਇੱਕ ਦਾ ਨਾਂ ਸੁਖਦੇਵ ਕੌਰ ਹੈ।
ਅੱਛਾ ਜੀ।
ਇੱਕ ਦਾ ਨਾਂ ਸਰਜੀਤ ਕੌਰ ਹੈ, ਇੱਕ ਦਾ ਨਾਂ ਸ਼ਿੰਦਰ ਕੌਰ ਹੈ।
ਜੀ।
ਤੇ ਵੇ ਵੀਰਾ, ਤੁਹਾਡੀ ਭੂਆ ਦਾ ਨਾਂ ਕੀ ਆ?
ਕਿਹੜੀ ਦਾ ਬਾਬਾ ਜੀ?
ਐ ਦੀ ਮਾੜੀ ਮਾਂ ਦਾ ਨਾਂ ਕੀ ਆ?
ਪਤਾ ਨਹੀਂ ਆਪਾਂ ਨੂੰ।
ਭੂਆ ਹੀ ਹੈ ਜੀ ਉਹਦਾ ਨਾਂ, ਭੂਆ ਹੀ ਹੈ, ਸਾਰੇ ਭੂਆ ਕਹੋ ਉਹਨੂੰ। ਤੇ ਬੇਬੇ
ਉਹ ਸਾਡੀ ਤਾਂ ਨੂੰਹ ਲੱਗਦੀ ਆ, ਮੁੰਡੇ ਦੀ ਭੂਆ, ਉਹਦਾ ਭਤੀਜਾ ਹੈਗਾ।
ਅੱਛਾ ਅੱਛਾ ਅੱਛਾ। ਬੇਬੇ, ਮੋਦੀ ਦਾ ਕੀ ਕੀ ਕੀਤਾ ਜਾਵੇ? ਅੱਜ ਮੀਂਹ ਪੈਣ ਲੱਗ ਗਿਆ, ਉਹਨੂੰ ਸ਼ਰਮ ਨਹੀਂ ਆਉਂਦੀ?
ਮੋਦੀ ਦਾ ਵੀਰਾ, ਮੇਰੀ ਗੱਲ ਸੁਣ, ਸਾਡੇ ਕੱਲ ਇੱਥੇ ਵਕੀਲ ਹੋਇਆ ਸੀਗਾ।
ਅੱਛਾ ਜੀ।
ਮੰਤਰੀ ਜਿਹੜਾ ਸਾਡੇ ਕਮਾਲੂ ਪਿੰਡ ਚੋਂ ਜਿੱਤ ਕੇ ਗਿਆ, ਉਹ ਇੱਥੇ ਆ ਗਿਆ।
ਅੱਛਾ ਜੀ। ਹਾਂਜੀ।
ਤੇ ਮੈਂ ਵੀ ਇੱਥੇ ਪਈ ਸੀ ਅੱਜ ਵਾਂਗੂ।
ਅੱਛਾ ਜੀ।
ਅਖੇ ਬਈ ਕੌਣ ਆ ਗਿਆ? ਕਿ ਕਮਾਲੂ ਆ ਗਿਆ। ਮੈਂ ਉੱਠ ਕੇ ਆ ਕੇ, ਵੇ ਵੀਰਾ, ਤੂੰ ਕਮਾਲੂ ਹੈ? ਕਹਿੰਦਾ ਹਾਂਜੀ, ਸਤਿ ਸ੍ਰੀ ਅਕਾਲ ਮਾਤਾ, ਚਿੱਟੀ ਦਾੜੀ ਹੋਈ ਆ ਉਹਨਾਂ ਦੀ।
ਅੱਛਾ ਜੀ।
ਤੇ ਮੈਂ ਕਿਹਾ ਜੀ ਆ ਕਿ ਮਾਤਾ ਮੈਂ ਕਮਾਲੂ ਆ। ਮੈਂ ਕਿਹਾ ਵੀਰਾ ਮੇਰਾ ਦੇਖ, ਸਾਡਾ ਆਰੋ ਕੋਲੇ ਘਰ ਹੈ।
ਅੱਛਾ ਜੀ।
ਤੇ ਅਸੀਂ ਜ਼ੋਰ ਲਾਇਆ ਸੇਵਕ ਨੂੰ ਕਹਿ ਕੇ ਵੀ ਭਾਈ ਵੋਟਾਂ ਮੋਦੀ ਨੂੰ ਪਾਇਓ, ਵੋਟਾਂ ਮੋਦੀ ਨੂੰ ਪਾਇਓ, ਝਾੜੂ ਨੂੰ ਪਾਈਆਂ।
ਹੂੰ।
ਝਾੜੂ ਵਾਲਿਆਂ ਨੇ ਭਾਈ ਗਾਂਹ ਮੋਦੀ ਨੂੰ ਦੇਤੀਆਂ। ਸਾਡਾ ਤਾਂ ਕੋਈ ਕਸੂਰ ਨਹੀਂ।
ਅੱਛਾ ਜੀ। ਹਾਂਜੀ।
ਸਾਨੂੰ ਕਹਿ ਕੇ ਵੋਟਾਂ ਜਿੱਥੇ ਪਵਾਤੀਆਂ ਸੀ, ਸਾਰੇ ਦੇਸ਼ ਨੇ ਪਿੰਡ ਨੇ ਪਾਤੀਆਂ, ਸਾਡੀ ਬੱਲੇ ਬੱਲੇ ਬਣਾਤੀ। ਤੇ ਅੱਜ ਦੱਸੋ ਵੀ ਅਸੀਂ ਮੋਦੀ ਨੂੰ ਕੀ ਕਰੀਏ? ਤੇ ਮੈਂ ਤਾਂ ਕਹਿੰਦੀ ਕਿ ਅੱਠ ਪੁੱਤ 18 ਪੋਤੇ, ਵੇ ਵੀਰਾ ਤੂੰ ਜ਼ਮੀਨਾਂ ਗਹਿਣੇ ਬੈ ਕਰਾ ਲੀਆਂ, ਅਸੀਂ ਕਿੱਥੋਂ ਖਵਾਵਾਂਗੇ ਰੋਟੀਆਂ ਉਹਨਾਂ ਨੂੰ? ਮੈਂ ਕਿੱਥੋਂ ਖਵਾਉਂਗੀ ਜੇ ਮੈਂ ਇੱਥੋਂ ਮੰਗੂ, ਮੈਂ ਕਿ ਤਾਂ ਆਪਦੀਆਂ ਲੱਤਾਂ ਟੁੱਟ ਗਈਆਂ।
ਸਹੀ ਗੱਲ ਆ ਮਾਂ, ਸਹੀ ਗੱਲ ਆ।
ਕਿੱਥੋਂ ਪੁੱਤ ਕਮਾ ਕੇ ਲਿਆਉਣਗੇ? ਕਿਹਦੀਆਂ ਦਿਹਾੜੀਆਂ ਕਰਨਗੇ? ਦਿਹਾੜੀ ਆ ਕੇ ਦਿਹਾੜੀ ਤਾਂ ਦੇਊਗਾ ਕਿ ਨੌਕਰੀ ਤੁਹਾਨੂੰ ਤਾਂ 12 ਘੰਟੇ ਦਿਹਾੜੀ ਦੇਖ ਲਓ, ਖਾਨੀ ਕਿੰਨੇ 80 ਖਾਨੀ 85 ਰੁਪਏ ਦੇਊਗਾ।
ਬਿਲਕੁਲ।
ਤੁਸੀਂ ਦੇਖੋ ਵੀ ਆਪਣਾ ਹਾਲ ਚੱਲ ਜੂਗਾ।
ਤੇ ਮੋਦੀ ਇੰਨਾ ਕਾਹਤੋਂ ਕਰੋਪ ਹੋ ਗਿਆ ਆਪਣੇ ਤੇ?
ਪਤਾ ਨਹੀਂ ਮਾਂ ਕਿਹੜੇ ਜਨਮ ਦਾ ਲੇਖਾ ਲੈ ਰਿਹਾ।
ਅਸੀਂ ਤਾਂ ਮਿਹਨਤ ਕਰਦੇ ਆ ਵੀ ਮੋਦੀ, ਅਸੀਂ ਤੇਰੇ ਨਾਲ ਲੜਨਾ ਨਹੀਂ ਚਾਹੁੰਦੇ। ਸਾਡੇ ਕੋਲੇ ਕੋਈ ਡਾਂਗ ਨਹੀਂ, ਕੋਈ ਸੋਟੀਆਂ ਨਹੀਂ, ਕੋਈ ਰਫਲਾਂ ਨਹੀਂ, ਕੋਈ ਮਸ਼ੀਨ ਗੰਨਾਂ ਨਹੀਂ, ਤਾਂ ਮਿਹਨਤ ਕਰਨਾ ਵੀ ਸਾਡੇ ਨਾਲ ਸਮਝੌਤਾ ਕਰ ਲਾ, ਸਾਡੀ ਜ਼ਮੀਨ ਸਾਨੂੰ ਮੋੜ ਦੇ, ਸਾਡੀ ਕੋਈ ਲੜਾਈ ਨਹੀਂ।
ਕੋਈ ਲੜਾਈ ਨਹੀਂ, ਸਹੀ ਗੱਲ ਆ ਮਾਂ। ਸਾਰੇ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਆਵਾਜ਼ ਆਉਂਦੀ ਹੈ ਤਾਂ ਦੱਸਿਓ, ਨਹੀਂ ਆ ਰਹੀ ਤਾਂ
ਬਾਲ ਬੱਚਾ ਰੱਜ ਕੇ ਖਾਵੇ। ਮੈਂ ਤਾਂ 10 ਨਗਰਾਂ ਵਿੱਚ ਗਾਵਾਂ ਕਿ ਕੁੜੀਆਂ ਕਹਿੰਦੀਆਂ ਬੂਰੀ ਮੱਝੀ ਤੇਰੇ ਬਾਬਲਾ। ਮੈਂ ਤਾਂ ਮੋਦੀ ਅਨਪੜ੍ਹ ਬੰਦਾ ਤੇ ਮੈਂ ਤਾਂ ਤੇਰੇ ਅਖਬਾਰ ਚ ਪਾ ਰਿਹਾ ਵੀ ਬੜਾ ਕੰਮ ਕਰਿਆ ਮੋਦੀ ਨੇ, ਬੜਾ ਕੰਮ ਕਰਿਆ, ਤੇਰੀ ਜੈ ਜੈਕਾਰ ਕਰਨਾ।
ਕਰਾਂਗੇ ਅਸੀਂ ਜੇ ਤੂੰ ਸਾਡੇ ਨਾਲ ਖੜੇਗਾ।
ਜੇ ਤੂੰ ਸਾਡੇ ਬਰਾਬਰ ਤੇ ਆ ਜਾਏ ਤੇ ਸਾਨੂੰ ਗੂਠੇ ਲਾ ਜਾਏ, ਆਪਣੇ ਆਪਣੇ ਹੱਕ ਵਾਪਸ ਲੈ ਲਓ ਜੇ ਤੂੰ ਐ ਕਰੇ।
ਵਾਹਿਗੁਰੂ ਵਾਹਿਗੁਰੂ।
ਸਾਰੀ ਦੁਨੀਆ ਨਾਲ ਦੇਸ਼ ਦੇਸ਼ ਸਰਵੰਡ।
ਦੇਖੋ ਮਾਂ ਇਹ ਕਹਿ ਰਹੀ ਹੈ ਵੀ ਅਸੀਂ ਤੇਰਾ ਭਾਈ ਕੋਈ ਵਿਰੋਧ ਨਹੀਂ ਕਰਦੇ।
ਪੁੱਤ, ਜੇ ਮੈਂ ਖੇੜਾ ਦੀ ਸੁੱਖ ਮੰਗਾ ਤਾਂ ਮੇਰੇ ਵਿਹੜੇ ਦੀ ਸੁੱਖ ਰਹੂ, ਜੇ ਮੈਂ ਦੇਸ਼ ਦੀ ਸੁੱਖ ਮੰਗਾ ਤਾਂ ਮੇਰੇ ਦੇਸ਼ 'ਚ ਸੁੱਖ ਰਹੂ, ਠੀਕ ਹੈ?
ਬਿਲਕੁਲ ਮਾਂ,
ਜੇ ਮੈਂ ਜ਼ਿਲ੍ਹੇ ਦੀ ਸੁੱਖ ਮੰਗੂਗੀ ਤਾਂ ਤਾਂ ਮੇਰੇ ਜ਼ਿਲ੍ਹੇ 'ਚ ਸੁੱਖ ਰਹੂ, ਤੇ ਜੇ ਮੈਂ ਨਗਰ ਦੀ ਸੁੱਖ ਮੰਗੂਗਾ ਤਾਂ ਤਾਂ ਮੇਰੇ ਵਿਹੜੇ 'ਚ ਸੁੱਖ ਰਹੂ,
ਸਹੀ ਗੱਲ, ਸਹੀ ਗੱਲ ਹੈ ਮਾਂ ਤੇਰੀ। ਆਪਾਂ ਤਾਂ ਹੀ ਸਰਬੱਤ ਦੇ ਭਲੇ ਦੀ ਸੁੱਖ ਮੰਗਦੇ ਹਾਂ।
ਤੇ ਜੇ ਮੈਂ ਤੁਹਾਡੇ 'ਚ ਸੁੱਖ ਮੰਗਾ ਤਾਂ ਤਾਂ ਹੀ ਕੋਈ ਮੇਰੇ ਹੱਡੀਆਂ ਪੈਰਾਂ ਦੀ ਸੁੱਖ।
ਸਹੀ ਗੱਲ ਹੈ ਮਾਂ, ਸਹੀ ਗੱਲ।
ਸਰਬੱਤ ਭਲਾ, ਨਾਨਕ ਨਾਮ ਚੜ੍ਹਦੀ ਕਲਾ, ਤੁਹਾਡੇ ਭਾਣੇ ਸਰਬੱਤ ਦਾ ਭਲਾ।
ਇਹ ਮਾਂ ਦੀ ਇੱਕ ਅੱਖ ਵੀ ਖਰਾਬ ਆ, ਇੱਕ ਅੱਖ ਤੋਂ ਦਿਖਦਾ ਨਹੀਂ। ਬੇਬੇ ਦਾ ਨੂੰਹ ਤੇ ਪੁੱਤ ਐਕਸੀਡੈਂਟ 'ਚ ਮਰ ਗਏ ਸੀ। ਬੇਬੇ ਕਹਿੰਦੀ ਰੋਂਦੀ ਰੋਂਦੀ ਦੀ ਮੇਰੀ ਅੱਖ ਚਲੇ ਗਈ ਇੱਕ।
ਜਮਾ ਆ ਜਮਾ ਦੀ ਨਾ ਮੈਨੂੰ ਇੱਥੋਂ ਕੁਛ ਨਹੀਂ ਕੱਖ ਨੇਰਾ ਆ ਇਹਦੇ ਚ ਲੱਤ ਜਰਾੜ ਇੱਥੋਂ ਤਾਈਂ।
ਹਾਂ, ਤੇ ਇੱਕ ਲੱਤ 'ਚ ਬੇਬੇ ਦੇ ਸਰੀਏ ਪਾਏ ਹੋਏ ਆ, ਇੱਥੇ ਤੱਕ ਸਰੀਏ। ਬੇਬੇ ਉਮਰ ਕਿੰਨੀ ਆ?
ਉਮਰ ਬਸ 80 ਤੋਂ 1-2 ਸਾਲ ਘੱਟ ਹੋ ਗਈ, 3 ਸਾਲ 4 ਸਾਲ।
ਯਾਨੀ ਕਿ 80 ਸਾਲ ਦੀ ਮਾਂ ਦੀ ਇਸ ਦੀ ਉਮਰ ਆ।
ਚੱਲ ਤੁਸੀਂ ਗੱਪ ਲਾ ਦਿਓ, 80 ਸਾਲ ਦਾ ਬਣਾ ਦਿਓ, ਆਪਣਾ ਇੱਥੇ ਕਿਹੜਾ ਲਿਸਟਰ ਵੀ ਆ।
ਤੇ 80, ਠੀਕ ਆ ਮਾਂ, ਠੀਕ ਆ, ਠੀਕ ਆ। 80 ਸਾਲ ਦੀ ਬੇਬੇ ਦੀ ਉਮਰ ਆ ਤੇ ਯਾਨੀ ਕਿ ਫੇਰ ਵੀ ਇਹ ਮਾਂ ਯੋਧੇ ਵਾਂਗੂ ਬੈਠੀ ਆ। ਆਹ ਬਾਥਰੂਮ ਬਣਾ ਕੇ ਟਰਾਲੀ ਦੇ ਨਾਲ ਇਸ਼ਨਾਨ ਕਰਦੀਆਂ ਇਹ ਬੁੱਢੀਆਂ ਮਾਵਾਂ, ਪਰ ਮੋਦੀ ਸਰਕਾਰ ਨੂੰ ਦਿਖਦੀਆਂ ਨਹੀਂ। ਬਾਈ ਸਤਿ ਸ੍ਰੀ ਅਕਾਲ। ਤੇ ਇਹਨਾਂ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ, ਦੇਖੋ ਬਾਪੂ ਬਜ਼ੁਰਗ ਠੰਡੇ ਪਾਣੀ ਨਾਲ ਇੱਥੇ ਸੜਕ ਤੇ ਰਹਿ ਕੇ ਇਸ਼ਨਾਨ ਕਰਦੇ ਆ। ਨੌਜਵਾਨ ਵੀਰ ਸਾਡੇ ਪੱਗਾਂ ਸ਼ੀਸ਼ਿਆਂ ਦੇ ਵਿੱਚ, ਟਰੈਕਟਰਾਂ ਦੇ ਸ਼ੀਸ਼ਿਆਂ 'ਚ ਪੱਗਾਂ ਬੰਨ੍ਹਦੇ ਆ। ਆ ਨਾਲ ਦੀ ਨਾਲ ਝਾੜੂ ਲਾ ਕੇ ਆਪਣੇ ਆਸ-ਪਾਸ ਦੀ ਸਫਾਈਆਂ ਵੀ ਕਰਦੇ ਆ। ਯਾਨੀ ਕਿ ਇਹ ਚੀਜ਼ਾਂ ਦੇਖਣ ਵਾਲੀਆਂ ਬਣਦੀਆਂ, ਜੋਸ਼ ਹੋਰ ਵੱਧਦਾ। ਪਰ ਦੁੱਖ ਇਸ ਗੱਲ ਦਾ ਵੀ ਸਰਕਾਰ ਨੂੰ ਕਿਉਂ ਨਹੀਂ ਦਿਖ ਰਿਹਾ ਆ ਤੰਬੂਆਂ ਤੇ ਤਰਪਾਲਾਂ ਦੇ ਵਿੱਚ ਪਏ ਮੀਂਹ ਦੀ ਜਿਹੜੀ ਮਾਰ ਤੋਂ ਬਚਣ ਦੀ ਕੋਸ਼ਿਸ਼ ਕਰਦੇ ਆ। ਦੇਖੋ ਆ ਬਾਈ ਵੀ ਤਰਪਾਲਾਂ ਪਾਈ ਜਾਂਦੇ ਆ, ਬਾਪੂ ਹੁਣਾਂ ਨੇ ਵੀ ਅੱਜ ਤਰਪਾਲਾਂ ਬੰਨ੍ਹ ਲਈਆਂ ਕਿਉਂਕਿ ਰਾਤ ਨੂੰ ਸਾਰਿਆਂ ਦੇ ਬਿਸਤਰੇ ਗਿੱਲੇ ਹੋ ਗਏ ਆ। ਆ ਬਾਈ ਹੁਣੀ ਵੀ ਤਰਪਾਲ ਪਾਈ ਜਾਂਦੇ ਆ। ਆ 50 ਕਿਲੋਮੀਟਰ ਦੀ ਰਫ਼ਤਾਰ ਵਾਲਾ ਬਾਈਆਂ ਨੇ ਡਰਮ ਲਿਆ ਕੇ ਇੱਥੇ ਫਿੱਟ ਕਰਤਾ। ਬਾਈ ਤਰਪਾਲ ਰਾਤ ਗਿੱਲੇ ਹੋ ਗਏ ਤੁਹਾਡੇ ਵੀ ਬਿਸਤਰੇ? ਆ ਬਾਈ ਵੀ ਦੇਖੋ ਬਾਹਰ ਪਏ ਸੀਗੇ ਜੀ, ਇਹਨਾਂ ਦੇ ਬਿਸਤਰੇ ਵੀ ਗਿੱਲੇ ਹੋ ਗਏ। ਹਾਂ ਹਾਂ, ਪਹਿਲਾਂ ਤਾਂ ਆਪਾਂ ਉਦਾਂ ਹੀ ਲਾ ਲਏ ਸੀ ਨਾ ਅਸੀਂ ਵੀ ਸਾਰਾ ਲੰਗਰ ਦੇ ਵਿੱਚ ਨਵੇਂ ਸਿਰਿਓਂ ਕਰਨ। ਚਲੋ ਕੋਈ ਨਾ ਬਾਈ। ਅੱਛਾ ਜੀ, ਚਲੋ ਬਹੁਤ
ਪਹਿਲਾਂ ਟਰੱਕ ਵਾਲੀਆਂ
ਬਹੁਤ ਚੰਗੀ ਗੱਲ। ਬਿਲਕੁਲ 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 ਜੀ, ਕੁਦਰਤ ਵੀ ਆਪਣਾ ਇਮਤਿਹਾਨ ਲੈ ਰਹੀ ਆ, ਕੋਈ ਗੱਲ ਨਹੀਂ, ਵਾਹਿਗੁਰੂ ਨਾਲ ਆ ਸਾਡੇ। ਆ ਹਰਿਆਣੇ ਵਾਲੇ ਬਾਈ ਬੈਠੇ ਆ ਸਾਡੇ। ਹਾਂ ਬਾਈ, ਕੀ ਹਾਲ ਨੇ? ਹਰਿਆਣਾ ਕਿਹੜਾ ਜ਼ਿਲ੍ਹਾ? ਕੈਥਲ ਜ਼ਿਲ੍ਹਾ। ਆ ਦੇਖੋ ਪੱਕੇ ਡੇਰੇ ਲਾਏ ਹੋਏ ਆ ਕੈਥਲ ਵਾਲਿਆਂ ਨੇ ਵੀ ਇੱਥੇ। ਤੇ ਇਹ ਦੂਰੰਦੇਸ਼ੀ ਆ ਥੋੜੇ ਜਿਹੇ, ਇਹਨਾਂ ਨੇ ਤੰਬੂ ਲਾਏ ਆ ਇਸ ਤਰੀਕੇ ਨਾਲ ਮੀਂਹ ਤੋਂ ਪਹਿਲਾਂ ਹੀ, ਕਿ ਮੀਂਹ ਦਾ ਕੋਈ ਫਿਕਰ ਹੀ ਨਾ ਰਹੇ। ਤੇ ਇੱਥੋਂ ਅਸੀਂ ਵੀ ਆ ਸੜਕਾਂ ਤੋਂ ਫੱਟੇ ਚੱਕ ਕੇ ਲੈ ਕੇ ਆਏ ਆ, ਇਹਨਾਂ ਦੇ ਪਏ ਸੀਗੇ, ਤਾਂ ਜੋ ਲੰਗਰ ਹਾਲ ਜਿਹੜਾ ਆਪਣਾ ਮੋਦੀ ਖਾਨਾ ਵਾ ਉਹਨੂੰ ਬਚਾਇਆ ਜਾ ਸਕੇ। ਤੇ ਇੱਕ ਮਿੰਟ ਜੀ, ਉੱਪਰ ਚੜ੍ਹ ਜਾਈਏ। ਹਾਂ, ਤੇ ਆ ਬਾਪੂ ਦੇਖੋ ਟਰਾਲੀਆਂ ਦੇ ਵਿੱਚ ਕਿੱਦਾਂ ਤੰਬੂਆਂ ਦੇ ਥੱਲੇ ਪਏ ਨੇ। ਇਹਨਾਂ ਨੂੰ ਨਾ ਤਾਂ ਠੰਡ ਲੱਗਦੀ ਆ ਤੇ ਨਾ ਬਾਪੂਆਂ ਨੂੰ ਸਾਡਿਆਂ ਨੂੰ ਪਰਵਾਹ ਕਿਸੇ ਚੀਜ਼ ਦੀ। ਬਾਪੂ ਠੀਕ ਹੋ? ਕਾਇਮ ਹੋ? ਤੇ ਆ ਕੂੜਾ ਅਸੀਂ ਨਾਲ ਦੀ ਨਾਲ ਇੱਥੇ ਪੱਲੀਆਂ ਦੇ ਵਿੱਚ ਪਾ ਕੇ ਚੱਕੀ ਜਾ ਰਹੇ ਹਾਂ, ਜਾਣੀ ਕਿ ਜਿਹੜੇ ਸਾਨੂੰ ਡਿਊਟੀਆਂ ਲਾ ਕੇ ਵਾਹਿਗੁਰੂ ਨੇ ਭੇਜਿਆ, ਅਸੀਂ ਆਪਦੀਆਂ ਪੂਰੀਆਂ ਕਰ ਰਹੇ ਹਾਂ। ਆ ਕਾਹਨ ਸਿੰਘ, ਕਾਹਨ ਸਿੰਘ ਨੌਕਰੀ ਕੀ ਕਰਦਾ ਤੂੰ?
ਮੈਂ ਰਿਕਵਰੀ ਦੀ ਕਰਦਾ।
ਬੈਂਕ 'ਚ?
ਨਹੀਂ, ਹਾਂਜੀ।
ਬੈਂਕ ਦੀ ਰਿਕਵਰੀ। ਹਾਂ ਹਾਂ ਹਾਂ। ਇਹ ਵੀਰ ਛੁੱਟੀਆਂ ਲੈ ਕੇ ਆਇਆ ਹੋਇਆ ਸੀਗਾ, 5-6 ਦਿਨ ਹੋ ਗਏ ਸਾਡੇ ਨਾਲ ਸੇਵਾ ਕਰਾਉਂਦੇ ਇਹਨੂੰ। 20 ਸਾਲ ਦਾ ਮਾਂ ਦਾ ਪੁੱਤ ਇਕੱਲਾ ਹੀ ਸਾਡੇ ਨਾਲ ਆਇਆ। ਮਾਂ ਪਿਓ ਸਾਡੇ ਕੋਲੇ ਛੱਡ ਕੇ ਗਏ, ਕਹਿੰਦੇ ਵੀ ਅਸੀਂ ਤੁਹਾਡੀਆਂ ਵੀਡੀਓ ਦੇਖਦੇ ਹੁੰਦੇ ਹਾਂ, ਤੁਸੀਂ ਇਹਨੂੰ ਨਾਲ ਲੈ ਜਾਓ, ਜਿੰਨਾ ਵੀ ਤੁਹਾਡੇ ਤੋਂ ਸੇਵਾ ਹੋ ਸਕਦੀ ਹੈ ਤੋਂ ਕਰਵਾਵੋ। ਵਾਹਿਗੁਰੂ ਦੀ ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ ਕਾਹਨ ਸਿੰਘ ਤੇ। ਤੇ ਇਦਾਂ ਹੀ ਇੱਥੇ ਹਰਿਆਣੇ ਵਾਲੇ ਬਾਈ ਬੈਠੇ ਆ ਸਾਡੇ। ਸਤਿ ਸ਼੍ਰੀ ਅਕਾਲ ਵੀਰੇ। ਆ ਬਾਪੂ ਹੁੱਕਾ ਪੀ ਜਾਂਦੇ ਆ। ਬਾਪੂ ਉੱਤੇ ਬੱਦਲ ਚੜਿਆ ਆਉਂਦਾ, ਡਰ ਨਹੀਂ ਲੱਗਦਾ? ਮੋਦੀ ਨਹੀਂ ਮੰਨ ਰਿਹਾ। ਆਹ ਦੇਖ ਲਓ, ਗਾਲਾਂ ਕੱਢਦੇ ਆ ਬਾਈ ਮੋਦੀ ਨੂੰ ਸਾਡੇ ਹਰਿਆਣੇ ਵਾਲੇ। ਤੇ ਹਰਿਆਣੇ ਵਾਲੇ ਖੱਚਰ ਸਰਕਾਰ ਕਹਿੰਦੀ ਆ ਵੀ ਕੋਈ ਆਇਆ ਹੀ ਨਹੀਂ, ਕੋਈ ਹਰਿਆਣੇ ਚੋਂ ਆਇਆ ਹੀ ਨਹੀਂਗਾ ਨੌਜਵਾਨ, ਕੋਈ ਉਹ ਨਹੀਂ ਤੁਰਿਆ ਨਾਲ ਕਿਸਾਨ। ਤੇ ਬਾਈ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਬੈਠੇ ਨੇ ਬਜ਼ੁਰਗ, ਬੱਚੇ, ਨੌਜਵਾਨ ਵੀਰ, ਸਾਡੀਆਂ ਭੈਣਾਂ ਵੀ ਇੱਥੇ ਤਵੀਆਂ ਪੱਕੀਆਂ ਲੱਗੀਆਂ ਹੋਈਆਂ, ਚੁਰਾਂ ਪੱਟੀਆਂ ਹੋਈਆਂ, ਸਾਰੇ ਆਪੋ ਆਪਣਾ ਇੰਤਜ਼ਾਮ ਕਰੀ ਜਾਂਦੇ ਨੇ। ਕੱਲ ਅਸੀਂ ਟਿੱਕਰੀ ਬਾਰਡਰ ਤੇ ਜਾ ਕੇ ਆਏ ਆ, ਉੱਥੇ ਵੀ 15 ਤੋਂ 20 ਕਿਲੋਮੀਟਰ ਦਾ ਜਾਮ ਲੱਗਿਆ ਹੋਇਆ ਟਰੈਕਟਰਾਂ ਦੇ ਉੱਤੇ। ਉੱਥੇ ਅਸਲੀ ਸਿਰੜੀ ਯੋਧੇ ਬੈਠੇ ਨੇ, ਹਰ ਇੱਕ ਟਰਾਲੀ ਨੇ ਆਪਦਾ ਇੰਤਜ਼ਾਮ ਆਪ ਕੀਤਾ ਹੋਇਆ ਪ੍ਰਸ਼ਾਦੇ ਪਾਣੀ ਦਾ ਉੱਥੇ। ਮਾਤਾ ਜੀ ਸਤਿ ਸ੍ਰੀ ਅਕਾਲ, ਕਿਹੜੇ ਪਿੰਡੋਂ ਆ ਜੀ? ਜ਼ਿਲ੍ਹਾ ਪਟਿਆਲਾ, ਫਤਿਹਗੜ੍ਹ ਛੰਨਾ। ਇਹ ਸਾਡੀਆਂ ਮਾਵਾਂ ਫਤਿਹਗੜ੍ਹ ਛੰਨਾ ਤੋਂ, ਪਟਿਆਲੇ ਜ਼ਿਲ੍ਹੇ ਤੋਂ ਆਈਆਂ ਹੋਈਆਂ, ਤੇ ਇਹ ਵੀ ਆਪਣਾ ਇੱਥੇ ਸੜਕ ਦੇ ਉੱਪਰ ਹੀ ਰਹਿ ਕੇ ਗੁਜ਼ਾਰਾ ਕਰਦੇ ਆ। ਇਹ ਸਾਡੀਆਂ ਉਹ ਮਾਵਾਂ ਜਿਨ੍ਹਾਂ ਦੇ ਕੁੱਖਾਂ ਤੋਂ ਅਸੀਂ ਜਨਮ ਲਿਆ। ਮੋਦੀ ਨੇ ਵੀ ਕਿਸੇ ਮਾਂ ਦੇ ਕੁੱਖ ਤੋਂ ਜਨਮ ਲਿਆ ਹੋਇਆ। ਉਹਨੂੰ ਬੇਨਤੀ ਕਰਦੇ ਆ ਯਾਰ, ਮਾਵਾਂ ਵਾਸਤੇ ਤਾਂ ਬਾਈ ਸੋਚ ਲਾ ਵੀ ਇਹਨਾਂ ਦਾ ਵਿਚਾਰੀਆਂ ਦਾ ਕੀ ਕਸੂਰ ਆ। ਠੀਕ ਆ, ਤੈਨੂੰ ਲੱਗਦਾ ਹੋਊਗਾ ਵੀ ਪੰਜਾਬੀ ਮਾੜੇ ਆ ਜਾਂ ਗਲਤ ਆ, ਪਰ ਇੰਨੇ ਨਹੀਂ ਮਾੜੇ ਯਾਰ ਬਾਈ ਵੀ ਤੁਸੀਂ ਸਾਡੀਆਂ ਮਾਵਾਂ ਨੂੰ ਸੜਕਾਂ ਤੇ ਰੋਲੋ।
ਇੱਕ ਦਿਨ, 2 ਦਿਨ, 4 ਦਿਨ ਪਹਿਲਾਂ ਤਾਂ ਡੇਢ ਮਹੀਨਾ ਅਸੀਂ ਪੰਜਾਬ 'ਚ ਰਹੇ ਤੇ ਹੁਣ ਸਾਨੂੰ 15 ਦਿਨ ਹੋ ਗਏ ਇੱਥੇ। ਆ ਦੇਖੋ ਬਾਈ ਰਾਸ਼ਨ ਦੀ ਪੈਕਿੰਗ ਕਰੀ ਜਾਂਦੇ ਆ। ਬਾਈ ਸਤਿ ਸ੍ਰੀ ਅਕਾਲ। ਇਹ ਬਾਬੇ ਨਾਨਕ ਦੀਆਂ 13 13 ਤੋਲੀ ਜਾਂਦੇ ਆ ਬਾਈ। ਮੋਦੀ ਖਾਨਾ ਬਾਬੇ ਨਾਨਕ ਦਾ 20 ਰੁਪਈਆਂ ਦਾ ਚਲਾਇਆ ਲੰਗਰ, ਅਰਬਾਂ ਖਰਬਾਂ ਦਾ ਹੋ ਨਿਬੜਿਆ। ਇਹ ਬਾਈ ਫਿਰ ਟਰਾਲੀਆਂ 'ਚ ਵੰਡਣਾ ਸਾਰੇ? ਹਾਂ, ਜਿਵੇਂ ਜਿਵੇਂ ਜਿੱਥੇ ਜਿੱਥੇ ਲੋੜ ਆ। ਹਾਂ, ਆਂਡੇ, ਆਲੂ, ਗੰਢੇ, ਪਿਆਜ਼ ਹਨਾ, ਤੇ ਦਾਲਾਂ, ਮਿਰਚ ਮਸਾਲਾ, ਆਟਾ, ਨੂਣ, ਹਰ ਚੀਜ਼। ਇਹ ਜੋਦੇ ਬਾਈ ਕਿਹੜੇ ਪਿੰਡ ਦੇ ਆ? ਚੱਕਦਾਨਾ। ਇਹ ਆ ਬਾਈ ਦਬਾਬੀਏ, ਇਹ ਦਬਾਬੀਏ ਸਾਡੇ ਲੱਗੇ ਪਏ ਨੇ। ਇਹਨਾਂ ਦੇ ਕੈਨੇਡਾ, ਅਮਰੀਕਾ, ਇੰਗਲੈਂਡ ਆ ਜਿਹੜੇ ਗਏ ਹੋਏ ਰਿਸ਼ਤੇਦਾਰ, ਉਹ ਪਿੱਛੋਂ ਮਾਰਦੇ ਆ ਧੱਕਾ। ਉਹ ਕਹਿੰਦੇ ਦੱਸੋ ਚਾਹੀਦਾ ਕੀ ਆ। ਆ ਰਸਦਾਂ ਆਈਆਂ ਪਈਆਂ ਇੱਥੇ, ਰਸਦਾਂ ਦੀ ਕੋਈ ਕਮੀ ਨਹੀਂ, ਨਾ ਜੋਸ਼ ਦੀ ਕਮੀ ਆ। ਤੇ ਕਮੀ ਆ ਤਾਂ ਸਿਰਫ ਮੋਦੀ ਦੀ ਹੋਸ਼ ਦੀ ਕਮੀ ਆ, ਵੀ ਮੋਦੀ ਨੂੰ ਹੋਸ਼ ਆ ਜਾਵੇ ਤੇ ਉਹ ਬਾਈ ਸਾਡੀਆਂ ਇਹ ਜਾਇਜ਼ ਮੰਗਾਂ ਮੰਨ ਲਵੇ ਭਾਈ, ਅਸੀਂ ਆਪਦੇ ਘਰੇ ਜਾਈਏ, ਆਪਣੇ ਬੀਬੀ ਬੱਚਿਆਂ ਦੇ ਵਿੱਚ ਜਾਈਏ। ਇੱਥੇ ਬਹੁਤ ਨੌਜਵਾਨ ਇਹੋ ਜਿਹੇ ਆ ਜਿਨ੍ਹਾਂ ਦੇ ਵਿਆਹ ਹੋਏ ਨੇ ਨਵੇਂ ਆਹੀ 5-7 ਮਹੀਨੇ ਪਹਿਲਾਂ। ਕਈਆਂ ਦੇ ਨਿੱਕੇ ਨਿੱਕੇ ਬੱਚੇ ਆ, ਨਿੱਕੀਆਂ ਨਿੱਕੀਆਂ ਬੇਟੀਆਂ ਜਾਂ ਬੇਟੇ ਆ ਜਿਹੜੇ ਘਰਾਂ ਛੱਡ ਆ ਗਏ। ਬਾਈ ਉੱਥੇ ਆ ਜਾਓ ਬਾਈ, ਲੰਗਰ 'ਚ ਲਾਈਵ ਹੋਏ ਹੈ ਬਾਈ। ਤੇ ਆ ਬਾਪੂ ਹੁਣੀ ਦੇਖ। ਬਾਪੂ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਬਾਪੂ ਦਾ? ਚੱਕਦਾਨਾ। ਆ ਬਾਈ ਬੈਠਾ ਦਬਾਬੇ ਵਾਲਾ ਬਾਪੂ ਸਾਡਾ। ਸਤਿ ਸ੍ਰੀ ਅਕਾਲ ਬਾਈ। ਤੇ ਆ ਸੰਗਤਾਂ ਦਾ ਹੜ੍ਹ ਆ ਜਿਹੜਾ ਨਾ, ਇਹ ਉਮੜਿਆ ਹੀ ਆਉਂਦਾ ਇੱਥੇ। ਮੀਂਹ ਦੇ ਬਾਵਜੂਦ ਵੀ ਜੋਸ਼ ਘਾਟ ਨਹੀਂ ਆਈ ਕੋਈ, ਵੱਧ ਗਿਆ ਜੋਸ਼। ਤੇ ਜਿਹੜੀਆਂ ਪਾਰਕਾਂ ਦੇ ਵਿੱਚ ਕਿਸੇ ਨੂੰ ਬੰਦੇ ਨੂੰ ਨਹੀਂ ਸੀ ਬੈਠਣ ਦਿੰਦੇ, ਉਹਨਾਂ ਪਾਰਕਾਂ ਦੇ ਵਿੱਚ ਆ ਬਾਈ ਹੁਣੀ ਇਸ਼ਨਾਨ ਕਰੀ ਜਾਂਦੇ ਸੜਕ ਤੇ ਹੀ, ਨੌਜਵਾਨ ਸਾਡੇ ਪੰਜਾਬ ਦੇ। ਉਹਨਾਂ ਪਾਰਕਾਂ 'ਚ ਘੋੜੇ ਬੰਨ੍ਹਤੇ ਸਿੰਘਾਂ ਨੇ ਘੋੜੇ। ਆ ਦੇਖੋ ਜਿੱਥੇ ਜਿਹੜੇ ਬੋਰਡ ਲੱਗੇ ਹੋਏ ਆ TDI ਮਾਲ ਦੇ ਨਾ, ਉਹ ਜਿਹੜੇ ਬੋਰਡ ਆ ਉਹਨਾਂ ਦੇ ਨਾਲ ਘੋੜੇ ਬੰਨ੍ਹਤੇ ਸਿੰਘਾਂ ਨੇ ਘੋੜੇ ਦੇਖੋ। ਤੇ ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ। ਹਾਂ ਵੀਰੇ ਆ ਗਏ ਆਪਾਂ, ਆ ਗਏ, ਉੱਥੇ ਆਉਣੇ ਲੰਗਰ ਤੇ। ਆ ਦੇਖੋ ਕਿੱਦਾਂ ਘੋੜੇ ਬੰਨੇ ਹੋਏ ਆ। ਜਾਹੋ ਜਲਾਲ ਬਾਈ ਦੇਖਣਾ ਹੀ ਬਣਦਾ, ਜੇ ਦੇਖਣਾ ਤਾਂ ਆ ਜਾਓ, ਜਿਨ੍ਹਾਂ ਨੇ ਨਹੀਂ ਦੇਖਣਾ ਬਾਈ ਉਹਨਾਂ ਦੀ ਕਿਸਮਤ ਮਾੜੀ ਕਹਾਂਗੇ। ਆ TDI ਮਾਲ ਆ ਤੇ TDI ਮਾਲ ਦੇ ਜੇ ਤੁਹਾਨੂੰ ਅੰਦਰਲੇ ਹਾਲਾਤ ਦਿਖਾਈਏ, ਦੇਖੋ ਕਿਵੇਂ ਗੱਡੀਆਂ ਹੀ ਗੱਡੀਆਂ ਖੜੀਆਂ ਸਿੰਘਾਂ ਦੀਆਂ, ਉੱਥੇ ਖੜੀਆਂ ਸਾਰੀਆਂ। ਤੇ ਅੰਦਰ TDI ਮਾਲ ਦੇ ਬਾਥਰੂਮ ਵਗੈਰਾ ਸਾਰੇ ਪਬਲਿਕ ਕਰਦੇ ਆ, ਪਬਲਿਕ ਯੂਜ਼ ਕਰ ਰਹੀ ਆ। ਤੇ ਹਰ ਚੀਜ਼ ਆ ਜਿਹੜੀ ਉਹ ਗੁਰੂ ਸਾਹਿਬ ਆਪਣੇ ਆਪ ਪੈਦਾ ਕਰ ਰਹੇ ਨੇ, ਚਾਹੇ ਉਹ ਹਿੰਦੂ ਆ, ਚਾਹੇ ਉਹ ਮੁਸਲਮਾਨ ਆ, ਚਾਹੇ ਉਹ ਸਿੱਖ ਆ, ਈਸਾਈ ਆ, ਚਾਹੇ ਉਹ ਬੋਧੀ ਆ, ਚਾਹੇ ਉਹ ਜੈਨੀ ਆ, ਹਰ ਬੰਦਾ ਇੱਥੇ ਆਪਣਾ ਸ਼ਮੂਲੀਅਤ ਦੇ ਵਿੱਚ ਹਿੱਸਾ ਪਾ ਰਿਹਾ, ਇਸ ਸੰਘਰਸ਼ ਦੇ ਵਿੱਚ ਹਿੱਸਾ ਪਾ ਰਿਹਾ।
ਚਾਹੇ ਉਹ ਰਾਮ ਆ, ਚਾਹੇ ਉਹ ਅੱਲਾ, ਚਾਹੇ ਉਹ ਵਾਹਿਗੁਰੂ ਆ, ਚਾਹੇ ਉਹ ਭਗਵਾਨ ਆ, ਸਾਰਿਆਂ ਦਾ ਹੀ ਉੱਪਰੋਂ ਜ਼ੋਰ ਲੱਗਿਆ ਹੋਇਆ ਇਨਸਾਨੀਅਤ ਨੂੰ ਬਚਾਉਣ ਦਾ, ਇਸ ਲੁਕਾਈ ਨੂੰ ਬਚਾਉਣ ਦਾ। ਗੱਡੀਆਂ ਦੇਖੋ ਕਿੱਦਾਂ ਤੁਰੀਆਂ ਆ ਰਹੀਆਂ, ਯੋਧੇ ਸਾਡੇ ਕਿੱਦਾਂ ਤੁਰੇ ਆ ਰਹੇ ਨੇ, ਪੂਰੇ ਜਾਹੋ ਜਲਾਲ ਦੇ ਵਿੱਚ ਨੇ ਸਾਰੇ ਵੀਰ ਨੌਜਵਾਨ। ਦੇਖੋ ਜਿੱਧਰ ਨੂੰ ਝਾਤ ਮਾਰੋਗੇ ਤੁਹਾਨੂੰ ਸੰਗਤਾਂ ਦਾ ਪਹਾੜ ਤੁਰਿਆ ਆਉਂਦਾ ਮਿਲੂਗਾ। ਇਹ ਮਿੱਟੀ ਪਾ ਦਿਓ ਪੁੱਤ, ਮਿੱਟੀ। ਤੇ ਗੁਰੂ ਕਾ ਲੰਗਰ ਵੀ ਅਤੁੱਟ ਵਰਤ ਰਿਹਾ। ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਲਾਇਆ ਗਿਆ ਲੰਗਰ।
ਮਾਈ ਦਾਸ ਦੇ ਘਰ
ਤੇ ਨਾਲ ਦੀ ਨਾਲ ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਕਿੱਥੋਂ ਆਏ ਹੋ ਬਾਈ?
ਇੱਕ ਆਪਣੀ ਮੌਤ ਮਰਿਆ 10 ਸਨ ਕਲਗੀਧਰ
ਤੇ ਇੱਧਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੀ ਸੁਸ਼ੋਭਿਤ ਨੇ। ਨਿਹੰਗ ਸਿੰਘਾਂ ਨੇ ਬੱਸ ਦੇ ਵਿੱਚ Guru Granth ਸਾਹਿਬ ਮਹਾਰਾਜ ਸੁਸ਼ੋਭਿਤ ਕੀਤੇ ਹੋਏ ਨੇ। ਆ ਬੱਸ ਦੇ ਵਿੱਚ ਦਰਸ਼ਨ ਕਰੋ ਤੁਸੀਂ ਵੀ।
ਸਮੇਂ 'ਚ ਗੁਰੂ ਘਰ ਵਿੱਚ ਆਏ ਸਨ ਤੇ ਕਲਗੀਧਰ ਪਾਤਸ਼ਾਹ ਦੇ ਵੇਲੇ ਤੱਕ ਉਹ ਚੰਗੇ ਲਿਖਾਰੀ ਬਣ ਚੁੱਕੇ ਸਨ, ਚੰਗੇ ਵਿਦਵਾਨ ਬਣ ਚੁੱਕੇ ਸਨ। ਸਤਿਗੁਰਾਂ ਕੋਲੋਂ ਅੰਮ੍ਰਿਤ ਛਕ ਕੇ ਮਨੀ ਰਾਮ ਤੋਂ ਮਨੀ ਸਿੰਘ ਬਣਿਆ। ਭਾਈ ਮਨੀ ਸਿੰਘ ਸਾਹਿਬ ਜੀ 10 ਭਰਾ ਸ਼ਹੀਦ ਹੋਏ ਨੇ ਗੁਰੂ ਘਰ ਲਈ ਤੇ ਭਾਈ ਮਨੀ ਸਿੰਘ ਸਾਹਿਬ ਦੇ 7 ਪੁੱਤ ਸ਼ਹੀਦ ਹੋਏ ਨੇ ਗੁਰੂ ਘਰ ਲਈ।
ਇਹ ਤੇ ਵੀਰੇ ਮਿੱਟੀ ਪਾ ਦਿਓ, ਤਾਰ ਵੱਢੀ ਗਈ, ਉਹ ਬ੍ਰੇਕ ਮਾਰਤੇ ਹੋਣੇ ਨਾ ਕਿਸੇ ਨੇ, ਇਹ ਤਾਂ ਵੱਢ ਕੇ ਲਾਉਣੀ ਪੈਣੀ ਆ। ਫਿਰ ਤੁਸੀਂ ਵੀ ਤਾਰ ਲਾਤੀ ਅੱਗੇ? ਲਾਈ ਨਹੀਂ ਹਜੇ ਤੋਂ ਪਹਿਲਾਂ ਹੀ ਪੰਗਾ ਪੈ ਗਿਆ ਹੈ।
ਭਾਈ ਮਨੀ ਸਿੰਘ ਸਾਹਿਬ ਦਾ ਵਿਆਹ ਹੋਇਆ।
ਦੋ ਪਾ ਲਓ ਤਾਰਾਂ ਅੱਡ ਅੱਡ। ਉਧਰੋਂ ਜੀ ਤਾਰਾਂ ਲਾਈਆਂ ਹੋਈਆਂ ਸੀ TDI ਮਾਲ ਵਾਲੇ ਪਾਸਿਓਂ। ਪਹਿਲਾਂ ਤਾਂ 3-4 ਦਿਨ ਬੜੇ ਔਖੇ ਹੋਏ ਬਿਜਲੀ ਤੋਂ ਬਿਨਾਂ ਵੀ, ਤਾਂ ਫਿਰ ਚਲੋ ਵਾਹਿਗੁਰੂ ਆਪਣੇ ਆਪ ਤੁਹਾਨੂੰ ਦੱਸੀ ਜਾਂਦੇ ਆ। ਬਾਈ ਹੱਥ ਕੱਢ ਲਈ। ਤੇ ਇੱਧਰ ਸਾਰੇ ਲੱਗੇ ਹੋਏ ਨੇ ਬਾਈ ਹੁਣੀ ਸੇਵਾ ਦੇ ਵਿੱਚ, ਤੇ ਪ੍ਰਸ਼ਾਦੇ ਦੀ ਸੇਵਾ ਚੱਲੀ ਜਾ ਰਹੀ ਆ। ਇੱਥੋਂ ਦੇ ਲੋਕਲ ਜਿਹੜੇ ਆਸ-ਪਾਸ ਦੇ ਭੈਣ ਭਰਾ ਵੀਰ ਆ, ਉਹ ਵੀ ਇੱਥੇ ਪ੍ਰਸ਼ਾਦਾ ਛਕਣ ਆਉਂਦੇ ਨੇ। ਉਹ ਵੀ ਆਪਣੀ ਜਿਹੜੀ ਦਿਨਚਰਿਆ ਵਾ ਉਹ ਸਾਡੇ ਨਾਲ ਹੀ ਸੰਘਰਸ਼ ਦੇ ਵਿੱਚ ਪੂਰੀ ਕਰਦੇ ਨੇ। ਬਾਈ ਕਿਹੜੇ ਪਿੰਡੋਂ ਆਏ ਹੋ? ਜੱਸੋਵਾਲ ਕਲਾਰਾ ਛੋਟਾ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਵੀਰੇ ਮਾਨਕਵਾਲ ਤੋਂ। ਠੀਕ ਆ ਬਾਈ, ਮਾਨਕਾਲ ਤੋਂ। ਤੇ ਲੰਗਰ ਆ ਜਿਹੜਾ ਚੱਲੀ ਜਾ ਰਿਹਾ ਜੀ, ਟੁੱਟ ਵਰਤ ਰਿਹਾ ਜੀ ਲੰਗਰ। ਤੇ ਸਾਡੀ ਸੰਗਤਾਂ ਨੂੰ ਬੇਨਤੀ ਆ ਵੀ ਹੁਣ ਤੁਹਾਡੀ ਜਿਹੜੀ ਜ਼ਰੂਰਤ ਆ ਉਹ ਇਹ ਆ ਵੀ ਕਾਲੀਆਂ ਤਰਪਾਲਾਂ ਇੱਥੇ ਪਹੁੰਚਦੀਆਂ ਕਰੋ, ਆਲੇ ਦੁਆਲੇ ਜਿੰਨੇ ਵੀ ਲੰਗਰ ਲੱਗਿਆ ਉਹਨਾਂ ਤੱਕਰ ਵੀ ਪਹੁੰਚਦੀਆਂ ਕਰੋ, ਤੇ ਗਰਮ ਕੰਬਲ ਵੰਡੋ ਹੁਣ ਆਲੇ ਦੁਆਲੇ ਟਰਾਲੀਆਂ 'ਚ ਵੰਡੋ, ਇੱਥੇ ਨਹੀਂ ਸਾਡੇ ਕੋਲੇ ਨਹੀਂ, ਟਰਾਲੀਆਂ 'ਚ ਵੰਡੋ। ਸ਼ੇਅਰ ਕਰੋ ਵੀਡੀਓ ਨੂੰ ਤਾਂ ਜੋ ਸਾਡਾ ਸੁਨੇਹਾ ਹੋਰਾਂ ਦੂਰ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ।
ਤੇ ਤਾਂ ਜੋ ਕੋਈ ਵੀਰ ਭਰਾ ਇੱਥੇ ਆਪਣਾ ਬਣਦਾ ਹਿੱਸਾ ਪਾ ਸਕੇ। ਨਾ ਇੱਥੇ ਪੈਸੇ ਦੀ ਲੋੜ ਆ, ਨਾ ਇੱਥੇ ਕਿਸੇ ਚੀਜ਼ ਦੀ ਲੋੜ ਨਹੀਂ, ਸਿਰਫ ਤੁਹਾਡੇ ਸਹਿਯੋਗ ਦੀ ਲੋੜ ਆ। ਤੁਸੀਂ ਕੰਬਲ ਵੰਡ ਸਕਦੇ ਹੋ, ਤਰਪਾਲਾਂ ਵੰਡ ਸਕਦੇ ਹੋ, ਕੋਈ ਗਰਮ ਚੀਜ਼ਾਂ ਖਾਣ ਪੀਣ ਵਾਲੀਆਂ ਵੰਡ ਸਕਦੇ ਹੋ, ਕਿਉਂਕਿ ਤੜਕਿਓਂ ਜਦੋਂ 4 ਵਜੇ ਮੀਂਹ ਪੈਣ ਲੱਗਿਆ ਤਾਂ ਸਾਰਾ ਸਿਸਟਮ ਆ ਜਿਹੜਾ ਉਹ ਹਿੱਲ ਗਿਆ ਸੀ ਇੱਕ ਵਾਰ ਤਾਂ। ਪਰ ਆ ਸਾਡੇ ਵਲੰਟੀਅਰ ਵੀਰਾਂ ਦੀ ਤੇ ਜਿਹੜੇ ਸਾਡੇ ਆਸ-ਪਾਸ ਦੇ ਨੌਜਵਾਨ ਵੀਰ ਸਾਡੇ ਨਾਲ ਸੇਵਾਵਾਂ ਕਰਾ ਰਹੇ ਨੇ, ਉਹਨਾਂ ਦੇ ਸਹਿਯੋਗ ਨਾਲ ਅਸੀਂ ਤਰਪਾਲਾਂ ਵਗੈਰਾ ਪਾ ਲਈਆਂ ਵਾ, ਤੇ ਜਿਹੜੀਆਂ ਹੋਰ ਤਰਪਾਲਾਂ ਪਾਉਣ ਵਾਲੀਆਂ ਹੈਗੀਆਂ ਉਹ ਵੀ ਅਸੀਂ ਸ਼ਾਮ ਤੱਕ ਪਾਵਾਂਗੇ, ਕੋਸ਼ਿਸ਼ ਕਰਾਂਗੇ। ਪਰ ਅਰਦਾਸ ਕਰਿਓ ਸਾਡੇ ਮਨੋਬਲ ਵਾਸਤੇ, ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਬਲ ਬਖਸ਼ਣ। ਅਸੀਂ ਇਸੇ ਤਰ੍ਹਾਂ ਹੀ ਇਹ ਜਿਹੜੀ ਸੰਘਰਸ਼ ਦੀ ਇਹ ਸਾਡੇ ਨਾਲ ਜ਼ਿਆਦਤੀਆਂ ਕੀਤੀਆਂ ਜਾ ਰਹੀਆਂ ਕਾਲੇ ਕਾਨੂੰਨਾਂ ਦੇ ਰਾਹੀਂ, ਉਹਨੂੰ ਲੜਾਈ ਲੜ ਸਕੀਏ। ਤੇ ਤੁਹਾਨੂੰ ਬੇਨਤੀ ਹੈ ਤੁਸੀਂ ਵੀ ਇਸ ਸੰਘਰਸ਼ ਦਾ ਜ਼ਰੂਰ ਹਿੱਸਾ ਬਣੋ। ਅਸੀਂ ਆ ਟੈਂਕਰ ਪਾਣੀ ਦਾ ਭਰ ਕੇ ਲੈ ਕੇ ਆਏ ਸੀ, ਉੱਥੋਂ ਮੁੱਕ ਗਿਆ ਸੀ। ਫਿਰ ਆ ਡਰਾਈਵਰ ਐਸੋਸੀਏਸ਼ਨ, ਜਿਹੜੀ ਆਲ ਇੰਡੀਆ ਡਰਾਈਵਰ ਐਸੋਸੀਏਸ਼ਨ ਆ, ਉਹਨਾਂ ਨੇ ਟੈਂਕਰ ਪਾਣੀ ਦਾ ਭਰ ਕੇ ਸਾਡੇ ਕੋਲੇ ਖੜਾਤਾ ਇੱਥੇ। ਪਰ ਸਰਕਾਰ ਵੱਲੋਂ ਇੱਥੇ ਕੋਈ ਇੰਤਜ਼ਾਮ ਨਹੀਂ, ਨਾ ਟਾਇਲਟਾਂ ਦੇ ਆ, ਨਾ ਪਾਣੀ ਦਾ ਵਾ, ਨਾ ਹਨਾ ਕੋਈ ਵੀ ਸਾਫ ਸੁਥਰਾ ਪਾਣੀ ਜਾਂ ਟਾਇਲਟਾਂ ਇੱਥੇ ਨਹੀਂ ਦਿੱਤੀਆਂ ਜਾ ਰਹੀਆਂ ਸਾਨੂੰ। ਆ ਬਾਈ ਹੁਣੀ, ਬਾਈ ਕਿੱਥੇ ਯਾਰ ਉਹ ਗਰਾਇਆ ਕਿੱਥੇ ਆ? ਮਿਲਣ ਗਏ ਨੇ। ਇਹ ਬਾਈ ਗੱਡੀ ਵਾਲੇ ਆ ਜਿਨ੍ਹਾਂ ਨੇ ਸਾਨੂੰ ਪਾਣੀ ਦਾ ਇੰਤਜ਼ਾਮ ਕਰਕੇ ਦਿੱਤਾ। ਚਲੋ ਇੰਨੀਆਂ ਕੀ ਬੇਨਤੀਆਂ ਜੀ, ਬਸ ਸ਼ੇਅਰ ਕਰ ਦਿਓ। ਸੰਗਤ ਦਾ ਜਾਹੋ ਜਲਾਲ ਤੁਸੀਂ ਦੇਖ ਹੀ ਲਿਆ, ਤੇ ਠੰਡ ਦੇ ਵਿੱਚ ਤੇ ਮੀਂਹ ਦੇ ਵਿੱਚ ਬਿਨਾਂ ਕਿਸੇ ਪਰਵਾਹ ਤੋਂ ਲੱਗੇ ਹੋਏ ਨੇ। ਸਾਡੇ ਵਲੰਟੀਅਰ ਵੀ ਪਿੱਛੇ ਪਹੁੰਚਣਾ ਸ਼ੁਰੂ ਹੋ ਗਏ ਨੇ, ਆ ਗਏ ਨੇ ਮਗਰ। ਤੇ ਗੁਰੂ ਸਾਹਿਬ ਕਿਰਪਾ ਕਰਨ ਅਸੀਂ ਹੋਰ ਦੂਣੇ ਚੌਣੇ ਹੋ ਕੇ ਸੇਵਾ ਕਰ ਸਕੀਏ। ਸਾਡੀ ਟੀਮ ਦੇ ਮੈਂਬਰ ਆ ਗਏ ਨੇ ਪਿੱਛੋਂ ਮੁੜ ਕੇ ਸਾਡੇ ਮਗਰ। ਤੇ ਕਿਸੇ ਨੇ ਵੀ ਕੋਈ ਦਵਾਈ ਦਾਰੂ ਲੈਣੀ ਆ, TDI ਮਾਲ ਦੇ ਸਾਹਮਣੇ ਤੁਸੀਂ ਇੱਥੇ ਜਿਹੜੇ ਸਾਡੀਆਂ ਵੀਡੀਓ ਦੇਖ ਰਹੇ ਨੇ, ਜਿਹੜੇ ਵੀਰ ਇੱਥੇ ਸੰਘਰਸ਼ ਦੇ ਵਿੱਚ ਨੇ, ਕਿਸੇ ਤਰ੍ਹਾਂ ਵੀ ਦਵਾਈ ਦੀ ਲੋੜ ਆ ਉਹ ਇੱਥੋਂ ਲੈ ਸਕਦੇ ਆ। ਆ ਬਾਪੂ ਕੇਸਰ ਦਾ BP check ਕੀਤਾ ਜਾ ਰਿਹਾ, ਤੇ ਬਾਪੂ ਕੇਸਰ ਸਾਡੇ ਨਾਲ ਆਇਆ ਹੋਇਆ ਸੰਘਰਸ਼ ਦੇ ਵਿੱਚ ਪਹਿਲੇ ਦਿਨ ਤੋਂ ਹੀ। ਤੇ ਬਾਪੂ ਠੀਕ ਆ ਬੀਬੀ? ਬਾਪੂ ਦਾ ਸ਼ੂਗਰ ਥੋੜਾ ਜਿਹਾ ਵੱਧਦਾ ਵਾ, BP 135 79 85 ਹੈਗੀ ਆ ਬਾਪੂ ਦੀ ਪਲਸ। ਬਾਪੂ ਪੂਰਾ ਕਾਇਮ ਆ ਸਾਡਾ। ਆ ਬਾਈ ਪਲੰਬਰ ਆ, ਇਹ ਟੂਟੀਆਂ ਦਾ ਕੰਮ ਕਰਦਾ, ਉੱਥੋਂ ਛੱਡ ਕੇ ਕੰਮ ਇੱਥੇ ਆਇਆ। ਇੱਥੇ ਆਸੇ-ਪਾਸੇ ਵੀ ਕਿਤੇ ਵੀ ਕੋਈ ਜ਼ਰੂਰਤ ਹੁੰਦੀ ਆ ਕੋਈ ਟੂਟੀਆਂ ਦੀ ਜਾਂ ਕੰਮ ਦੀ, ਕਿਸੇ ਨੇ ਪੈਪ ਲਵਾਉਣੀ ਆ ਤੇ ਬਾਈ ਕਿੱਟ ਨਾਲ ਲੈ ਕੇ ਆਇਆ। ਇੱਥੇ ਤੁਸੀਂ TDI ਮਾਲ ਦੇ ਸਾਹਮਣੇ ਆ ਕੇ ਲੈ ਸਕਦੇ ਆ। ਬਾਈ ਡਾਕਟਰ ਆ ਨੀਜ਼ ਦਾ, ਤੇ ਕਾਹਦਾ ਕਾਹਦਾ ਡਾਕਟਰ ਆ ਬਾਈ? ਸਪਾਈਨਲ ਕੋਰਡ ਦਾ ਤੇ ਨੀਜ਼ ਦਾ। ਤੇ ਇਹ ਬਾਈ ਨੇ ਵੀ ਇੱਥੇ ਨਾਲ ਸਾਡੇ ਕੈਂਪ ਲਾਇਆ ਹੋਇਆ ਲਿਖ ਕੇ ਵੀ ਕਿਸੇ ਨੂੰ ਗੋਡਿਆਂ ਗਾਡਿਆਂ ਦੀ ਪ੍ਰੋਬਲਮ ਆ ਬਜ਼ੁਰਗਾਂ ਨੂੰ, ਉਹਨਾਂ ਦੀਆਂ ਦਵਾਈਆਂ ਦਾਰੂਆਂ ਦੇ ਰਹੇ ਨੇ। ਤੇ ਉਹ ਹਰਿੰਦਰ ਉਹਨਾਂ ਨੇ ਕਦੋਂ ਆਉਣਾ ਸਰਪੰਚ ਉਹਨਾਂ ਨੇ?
ਆ ਉੱਥੋਂ ਸਮਾਨ ਮੰਗਾਉਣਾ, ਤਰਪਾਲਾਂ ਮੰਗਾਉਣੀਆਂ। ਕੀਤਾ ਫੋਨ ਉੱਥੇ ਦੱਸਤਾ ਸੀ ਪਾਲ ਨੂੰ। ਤੇ ਆਹ ਸਰਬੱਤ ਦਾ ਭਲਾ ਵਾਲਿਆਂ ਨੇ ਐਂਬੂਲੈਂਸ ਲਾਈ ਹੋਈ ਹੈ ਇੱਥੇ ਵੀ ਕੋਈ ਵੀ ਕਿਸਾਨ ਬਿਮਾਰ ਹੁੰਦਾ ਜਾਂ ਕੋਈ ਗੱਲ ਹੁੰਦੀ ਹੈ, ਫਟਾਫਟ ਜਾ ਕੇ ਉੱਥੇ ਪਹੁੰਚ ਸਕਣ। ਤੇ ਉਹ ਯੂਨਾਈਟਿਡ ਸਿੱਖ ਮਿਸ਼ਨ ਵੱਲੋਂ ਵੀ ਐਂਬੂਲੈਂਸ ਖੜੀ ਹੈ ਇੱਥੇ। ਜਿਵੇਂ ਕੱਲ ਫੇਰ ਇੱਕ ਬਾਪੂ ਬੱਦੋਵਾਲ ਦਾ ਸੀਗਾ, ਉਹ ਚੜ੍ਹਾਈ ਕਰ ਗਿਆ ਤੇ ਉਹਨਾਂ ਦੀ ਡੈਥ ਹੋ ਗਈ। ਉਹ ਦੇਖੋ ਆਪਦੇ ਪੋਤੇ ਦੇ ਨਾਲ ਆਇਆ ਹੋਇਆ ਸੀ ਇੱਥੇ ਬਾਪੂ, ਤੇ ਪਰ ਜਦੋਂ ਉਹ ਮੌਤ ਆਉਂਦੀ ਆ ਫਿਰ ਕੋਈ ਹੱਲ ਨਹੀਂ ਹੁੰਦਾ। ਤੇ ਬਾਪੂ ਬਿਮਾਰ ਹੋ ਗਿਆ ਇੱਕਦਮ ਹੀ, ਹਾਰਟ ਦੇ ਵਿੱਚ ਦਰਦ ਹੋਣ ਲੱਗ ਗਿਆ ਬਾਪੂ ਦੇ ਦਿਲ 'ਚ। ਇੱਥੋਂ ਚੱਕਿਆ ਤੇ ਰੋਹਤਕ PGI 'ਚ ਲੈ ਗਏ। ਰੋਹਤਕ PGI ਜਾ ਕੇ ਬਾਪੂ ਚੜ੍ਹਾਈ ਕਰ ਗਿਆ। ਕਈ ਲੋਕ ਇੱਥੇ ਕਹੀ ਜਾਂਦੇ ਆ ਵੀ ਇਹ ਸ਼ਰਾਬ ਪੀ ਕੇ ਮਰ ਜਾਂਦੇ ਆ ਬੰਦੇ। ਬਾਈ ਸਾਡੇ ਅੱਖੀਂ ਦੇਖਣ ਦੀ ਗੱਲ ਆ, ਕੋਈ ਸ਼ਰਾਬ ਵਾਲੀ ਗੱਲ ਨਹੀਂ। ਬਾਪੂ ਨੂੰ ਹਾਰਟ ਅਟੈਕ ਆਇਆ। ਬਾਬੇ ਦੀ ਸ਼ੂਗਰ ਹੈ ਕਿੰਨੀ ਆ?
ਹਾਂਜੀ, 287।
287 ਸ਼ੂਗਰ ਆ ਬਾਪੂ ਕੇਸਰ ਬਾਬੇ ਦੀ ਆਈ। ਤੇ ਯਾਨੀ ਕਿ ਉਹਨਾਂ ਨੂੰ ਹਾਰਟ ਅਟੈਕ ਆਇਆ। ਉਹ ਬਾਪੂ ਨੂੰ ਹਾਰਟ ਅਟੈਕ ਆਉਣ ਦਾ ਜਿਹੜਾ ਕਾਰਨ ਕੀ ਆ, ਇਹ ਤੁਸੀਂ ਸਾਰੇ ਜਾਣਦੇ ਹੋ ਵੀ ਕਿੰਨਾ ਬਾਪੂ ਜਿਹੜਾ ਇੱਥੇ ਤਕਲੀਫ 'ਚ ਹੋਊਗਾ, ਕਿੰਨੇ ਦਿਨਾਂ ਤੋਂ ਟਰਾਲੀਆਂ ਦੇ ਵਿੱਚ ਸੌਂਦਾ, ਕਿੰਨਾ ਉਹਨੂੰ ਸਫ਼ਰ ਕਰਨਾ ਪੈਂਦਾ ਹੋਊਗਾ ਨਾ, ਰੋਜ਼ ਤੁਰਨਾ ਪੈਂਦਾ ਹੋਊ। ਪਤਾ ਨਹੀਂ ਉਹ ਕਿਹੜਾ ਟਾਈਮ ਸੀ ਬਾਪੂ ਨੂੰ ਜਿਹੜਾ ਹਾਰਟ ਦੀ ਪ੍ਰੋਬਲਮ ਆ ਗਈ। ਵਾਹਿਗੁਰੂ ਸੱਚੇ ਪਾਤਸ਼ਾਹ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਬੱਦੋਵਾਲ ਦਾ ਸੀਗਾ ਉਹ ਬਾਪੂ। ਬੱਦੋਵਾਲ ਪਿੰਡ ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ, ਪਿੰਡ ਹਸਨਪੁਰ ਦੇ ਬਿਲਕੁਲ ਨਾਲ ਲੱਗਦਾ ਬੱਦੋਵਾਲ ਪਿੰਡ, ਉੱਥੋਂ ਦਾ ਸੀਗਾ ਬਾਪੂ ਉਹ। ਤੇ ਉਹ ਬਾਪੂ ਇੱਥੇ ਸੰਘਰਸ਼ 'ਚ ਆਇਆ ਹੋਇਆ ਸੀ ਕਈ ਦਿਨਾਂ ਤੋਂ, ਤੇ ਸੰਘਰਸ਼ ਦੇ ਵਿੱਚ ਬਾਪੂ ਆਪਣਾ ਯੋਗਦਾਨ ਪਾ ਰਿਹਾ ਸੀ ਬਣਦਾ, ਤੇ ਇੱਥੇ ਆ ਕੇ ਬਾਪੂ ਨੂੰ ਹਾਰਟ ਅਟੈਕ ਆ ਗਿਆ। ਤੇ ਹੈਂ ਕੀ ਨੰਬਰ ਆਹੀ ਸੀਗਾ? ਆਹ ਬਾਪੂ ਸੀਗਾ ਜੀ ਬੱਦੋਵਾਲ ਦਾ ਜਿਹੜਾ ਚੜ੍ਹਾਈ ਕਰ ਗਿਆ। ਤੁਹਾਨੂੰ ਤਸਵੀਰਾਂ ਦਿਖਾਉਣੇ ਆ ਬਾਪੂ ਦੀਆਂ। ਆ ਜਿਹਦੇ ਉੱਤੇ ਲਾਲ ਰੰਗ ਦਾ ਨਿਸ਼ਾਨ ਲੱਗਿਆ ਹੋਇਆ, ਇਹ ਬਾਪੂ ਬੱਦੋਵਾਲ ਦਾ ਆਪਣੇ ਪੋਤਿਆਂ ਦੇ ਨਾਲ, ਆਪਣੇ ਪੁੱਤ ਦੇ ਨਾਲ ਟਰੈਕਟਰ ਟਰਾਲੀ ਲੈ ਕੇ ਆਇਆ ਹੋਇਆ ਸੀਗਾ। ਤੇ ਕੱਲ ਬਾਪੂ ਇਹ ਚੜ੍ਹਾਈ ਕਰ ਗਿਆ। ਸੰਗਤਾਂ ਨੇ ਉਹਨੂੰ PGI Rohtak ਦਾਖਲ ਕਰਾਇਆ ਲਿਜਾ ਕੇ, ਤੇ ਉੱਥੇ ਬਾਪੂ ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਦੇ ਹੋਏ ਬਾਪੂ ਵਾਹਿਗੁਰੂ ਦੇ ਚਰਨਾਂ 'ਚ ਜਾ ਬਿਰਾਜੇ ਆ। ਤੇ ਬਾਪੂ ਦੀ ਜਿਹੜੀ ਕੁਰਬਾਨੀ ਆ, ਤੇ ਬਾਪੂ ਦਾ ਨਾਂ ਸੀਗਾ ਜੀ Bhag Singh, son of Tarlok Singh, BPO Baddowal, ਨੇੜੇ ਲਲਤੋਂ ਖੁਰਦ, ਡਿਸਟ੍ਰਿਕਟ ਲੁਧਿਆਣਾ। ਇਹ ਬਾਪੂ ਦਾ ਪਿੰਡ ਆ। ਬਾਪੂ ਦਾ ਨਾਮ ਆ ਜਿਹੜਾ ਉਹ ਭਾਗ ਸਿੰਘ ਆ, ਸਨ ਆਫ ਤਰਲੋਕ ਸਿੰਘ ਆ। ਤੇ ਬਾਪੂ ਕੱਲ ਇੱਥੇ ਬਾਰਡਰ ਤੇ, ਕੁੰਡਲੀ ਬਾਰਡਰ ਤੇ ਬਾਪੂ ਕੱਲ ਸ਼ਹੀਦ ਹੋ ਗਿਆ। ਹਾਰਟ ਅਟੈਕ ਆ ਗਿਆ ਸੀ ਬਾਪੂ ਨੂੰ। ਆ ਬਾਪੂ ਆ, ਕੋਈ ਜ਼ਿਆਦਾ ਉਮਰ ਵੀ ਨਹੀਂ ਸੀ ਬਾਪੂ ਦੀ, ਪਰ ਜਦੋਂ ਸਮਾਂ ਆ ਜਾਂਦਾ ਫਿਰ ਕੋਈ ਹੱਲ ਨਹੀਂ ਹੁੰਦਾ। ਪਰ ਇਹ ਸ਼ਹੀਦਾਂ ਦੀਆਂ ਸ਼ਹੀਦੀਆਂ ਵਾ ਜਿਹੜੀਆਂ, ਇਹਨਾਂ ਨੂੰ ਕਿਸੇ ਨੇ ਸ਼ਹੀਦ ਵੀ ਨਹੀਂ ਕਹਿਣਾ, ਇਹ ਸਾਨੂੰ ਪਤਾ, ਕਿਉਂਕਿ ਸਾਡੇ ਤਾਂ ਭਗਤ ਸਿੰਘ ਨੂੰ ਸ਼ਹੀਦ ਮੰਨਦੇ ਇਹ ਤੇ, ਪਰ ਇੱਥੇ ਹੁਣ ਤੱਕਰ 7 ਸ਼ਹੀਦ ਹੋ ਚੁੱਕੇ ਨੇ ਵੀਰ ਸਾਡੇ, ਬਜ਼ੁਰਗ ਸਾਡੇ। ਤੇ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਸੰਗਤਾਂ ਨੂੰ ਬੇਨਤੀ ਆ ਵੀ ਉਸ ਪਰਿਵਾਰ ਦੇ ਨਾਲ ਖੜਨ ਦਾ ਤੁਹਾਨੂੰ ਵੀ ਵਾਹਿਗੁਰੂ ਬਲ ਬਖਸ਼ੇ, ਅਸੀਂ ਅਰਦਾਸ ਕਰਦੇ ਹਾਂ, ਕਿਉਂਕਿ ਉਹਨਾਂ ਯੋਧਿਆਂ ਦੀਆਂ ਲਾ ਮਿਸਾਲ ਸ਼ਹੀਦੀਆਂ ਦਾ ਕੋਈ ਮੁੱਲ ਨਹੀਂ ਹੈਗਾ। ਜੇ ਉਹਨਾਂ ਦੇ ਪਰਿਵਾਰ ਨੂੰ ਅਹਿਸਾਸ ਹੋਵੇ, ਸਾਡੇ ਬਾਪ ਨੇ, ਸਾਡੇ ਦਾਦੇ ਨੇ ਸੰਘਰਸ਼ ਨੂੰ ਸ਼ਹੀਦੀ ਪਾਈ ਸੀ ਸੰਘਰਸ਼ ਦੇ ਵਿੱਚ, ਤੇ ਸਾਨੂੰ ਸੰਗਤਾਂ ਨੇ ਹਰ ਚੀਜ਼ ਨਾਲ ਨਿਹਾਲ ਕਰਤਾ ਸੀਗਾ। ਤੇ ਸਾਡੀ ਬੇਨਤੀ ਹੈ ਜੀ ਇਹ, ਤੇ ਲੰਗਰਾਂ ਦੇ ਵਿੱਚ ਜ਼ਰੂਰ ਆਪਣਾ ਹਿੱਸਾ ਪਾਵੋ। ਤਰਪਾਲਾਂ, ਗਰਮ ਕੰਬਲਾਂ ਦੀ ਲੋੜ ਆ। ਬਿਸਤਰੇ ਆਲਮੋਸਟ ਲੋਕਾਂ ਦੇ ਗਿੱਲੇ ਹੋ ਗਏ ਆ, ਕਿਉਂਕਿ ਸਾਰੇ ਬਾਹਰ ਹੀ ਪਏ ਸੀ। ਤੇ ਰਾਤ ਜਦੋਂ ਤੜਕਿਓਂ 4 ਵਜੇ ਇੱਕਦਮ ਮੀਂਹ ਆਇਆ ਤੇ ਉਹ ਇੱਕਦਮ ਛਰਾਟਾ ਸੀ ਕਾਫੀ ਜ਼ਿਆਦਾ। ਆਹ ਸੜਕਾਂ ਤੁਸੀਂ ਦੇਖ ਸਕਦੇ ਹੋ ਗਿੱਲੀਆਂ ਪਈਆਂ, ਸਾਰੇ ਪਾਣੀ ਹੀ ਪਾਣੀ ਆ। ਤੇ ਬਸ ਇੰਨੀਆਂ ਕੁ ਬੇਨਤੀਆਂ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹੋਰਾਂ ਭੈਣਾਂ ਭਰਾਵਾਂ ਤੱਕ ਸਾਡਾ ਸੁਨੇਹਾ ਪਹੁੰਚ ਸਕੇ। ਤੇ ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ, ਮਨੁੱਖਤਾ ਦੀ ਸੇਵਾ, ਪਰਿਵਾਰ ਤੇ ਸੁੱਖ ਸ਼ਾਂਤੀ ਰੱਖੇ ਵਾਹਿਗੁਰੂ, ਅਰਦਾਸ ਕਰ ਦਿਓ ਤਾਂ ਜੋ ਸਾਨੂੰ ਪਿੱਛੋਂ ਫਿਕਰ ਨਾ ਹੋਵੇ ਕੋਈ ਵੀ, ਕਿਉਂਕਿ ਪਿੱਛੇ ਪਰਿਵਾਰ ਵੀ ਤੁਹਾਨੂੰ ਪਤਾ ਸੁੱਖ ਨਾਲ ਬਹੁਤ ਵੱਡਾ ਵਾ, ਤੇ ਜਿਹਦੇ ਵਿੱਚ ਬਿਮਾਰ ਜ਼ਿਆਦਾ ਬਜ਼ੁਰਗ ਨੇ ਸਾਡੇ, ਜਿਹੜੇ ਸੀਰੀਅਸ ਨੇ, ਢਿੱਲੇ ਨੇ ਜਾਂ ਕਮਜ਼ੋਰ ਨੇ, ਉਹਨਾਂ ਦੀ ਮਹਾਰਾਜ ਸਿਹਤ ਬਣਾਈ ਰੱਖੇ, ਉਹਨਾਂ ਨੂੰ ਤੰਦਰੁਸਤੀ ਬਖਸ਼ਣ ਸੱਚੇ ਪਾਤਸ਼ਾਹ। ਤੇ ਪਲੀਜ਼ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਸਾਡੀ ਜਿਹੜੀ ਇੱਥੇ ਕੋਈ ਮੀਡੀਆ ਕਵਰੇਜ ਤਾਂ ਹੈ ਨਹੀਂ, ਕਿਉਂਕਿ ਨਾ ਤਾਂ ਅਸੀਂ ਮੀਡੀਆ ਕੋਲੇ ਜਾ ਰਹੇ ਹਾਂ ਫੋਨ ਕਰ ਕਰਕੇ ਸੱਦ ਕੇ ਉਹਨਾਂ।